ਅਸਲਾਮ ਵਾਲੇਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ Punjab ਦੇ ਵਿੱਚ ਮੁਸੀਬਤਾਂ ਜਿਹੜੀਆਂ ਨੇ ਉਹ ਖਤਮ ਹੋਣ ਦਾ ਨਾਮ ਹੀ ਨਹੀਂ ਲੈ ਰਹੀਆਂ ਨੇ। ਜਿੰਨੀਆਂ ਕਿ ਪੰਜਾਬੀਆਂ ਨੇ ਦੁਆਵਾਂ ਕਰ ਛੱਡੀਆਂ ਨੇ ਨਾ, ਜਿੰਨੀਆਂ ਕਿ ਅਰਦਾਸਾਂ ਕਰ ਛੱਡੀਆਂ ਨੇ, ਪਤਾ ਨਹੀਂ ਮੈਨੂੰ ਲੱਗਦਾ ਰੱਬ ਕੋਈ ਅ, ਡਾਢੇ ਇਮਤਿਹਾਨ 'ਚ ਪਾਈ ਖੜਾ ਹੈ।
ਲੇਕਿਨ ਇਹ ਵੈ ਕਿ ਚਾਹੇ ਚੜ੍ਹਦਾ Punjab ਹੋਵੇ, ਚਾਹੇ ਲਹਿੰਦਾ Punjab ਹੋਵੇ, ਇਹ ਸਮਝ ਲਓ Punjab ਦੋ ਭਰਾ ਨੇ।
ਬਿਲਕੁਲ।
ਤੇ ਜੇ ਇਹਨਾਂ ਦੋਵਾਂ ਭਰਾਵਾਂ ਤੇ ਮੁਸੀਬਤ ਆਈ ਹੈ ਨਾ, ਤੇ ਰੱਬ ਨੇ ਹੀ ਇਹ ਮੁਸੀਬਤ ਟਾਲਣੀ ਹੈ। ਤੇ ਅਹ, ਖਾਸ ਤੌਰ ਤੇ ਵੇਖਿਆ ਜਾਏ ਕਿ ਰੱਬ ਆਪਣੇ ਬੰਦੇ ਨੂੰ, ਕਹਿੰਦੇ ਨੇ ਨਾ, ਦੇ ਕੇ ਵੀ ਅਜ਼ਮਾਉਂਦਾ ਹੈ ਤੇ ਲੈ ਕੇ ਵੀ ਅਜ਼ਮਾਉਂਦਾ ਹੈ।
ਲੈ ਕੇ ਵੀ ਅਜ਼ਮਾਉਂਦਾ ਹੈ।
ਲਾ- ਰੱਬ ਦੀ ਇਸ ਅਜ਼ਮਾਇਸ਼ ਦੇ ਪਿੱਛੇ ਵੀ ਕੋਈ ਐਸਾ ਸਾਡੇ ਵਾਸਤੇ ਸਬਕ ਹੋ ਸਕਦਾ ਹੈ ਕਿ ਜਿਹਦੇ 'ਚ ਮਤਲਬ ਸਾਡੀ ਆਉਣ ਵਾਲੀ ਜਿਹੜੀ ਜ਼ਿੰਦਗੀ ਹੈ ਨਾ, ਉਹ ਲਹਿਰਾਂ ਬਹਿਰਾਂ ਹੋ ਜਾਏ।
ਬਿਲਕੁਲ।
ਇਸ ਵਾਸਤੇ ਅਸੀਂ ਰੱਬ ਦੀ ਕਿਸੇ ਚੀਜ਼ ਨੂੰ ਵੀ ਗਲਤ ਨਹੀਂ ਕਹਿ ਸਕਦੇ।
ਹਾਂ, ਕੋ- ਕੋਈ
ਰੱਬ ਦੇ ਭਾਣੇ ਨੂੰ ਅਸੀਂ ਅਹ, ਸਮਝੀਏ ਕਿ ਰੱਬਾ ਤੂੰ ਜਿਹੜੇ ਹਾਲ 'ਚ ਵੀ ਰੱਖੇ ਨਾ, ਅਸੀਂ ਲੱਖ ਲੱਖ ਤੇਰਾ ਸ਼ੁਕਰ ਹੈ, ਅਸੀਂ ਸ਼ੁਕਰਗੁਜ਼ਾਰ ਹਾਂ।
ਤੇਰਾ ਲੱਖ ਲੱਖ ਸ਼ੁਕਰ ਹੈ। ਕੱਲ ਮੈਂ ਨਾ ਕੱਲ ਮੈਂ ਇੱਕ ਵੀਡੀਓ ਵੇਖਣ ਡਿਆ, ਠੀਕ ਹੈ, ਸ਼ਾਰਟ ਇੱਕ ਵੇਖਣ ਡਿਆ ਸੀਗਾ ਤੇ ਉਹਦੇ ਵਿੱਚ ਨਾ ਇੱਕ ਸਹਾਫੀ ਨਾ ਅ, ਅ, ਆਪਣਾ ਸ- ਸਰਦਾਰ ਨੂੰ ਕਹਿੰਦਾ ਕਿ ਨਾ ਸਰਦਾਰ ਜੀ, ਕੋਈ ਵੀ ਨਹੀਂ ਤੁਹਾਡੀ ਹੈਲਪ ਵਾਸਤੇ ਆਇਆ। ਉਹਨੇ ਕਿਹਾ, ਯਾਰ ਅਸੀਂ punjabi ਕੌਮ ਆ, ਅਸੀਂ ਬਾਦਸ਼ਾਹ ਵਾਂ, ਬਾਦਸ਼ਾਹ ਦੀ ਹੈਲਪ ਫਕੀਰ ਲੋਕ ਨਹੀਂ ਕਰ ਸਕਦੇ, ਨੌਕਰ ਲੋਕ ਬਾਦਸ਼ਾਹਾਂ ਦੀ ਹੈਲਪ ਨਹੀਂ ਕਰ ਸਕਦੇ।
ਹਾਂ,
ਬਾਦਸ਼ਾਹ ਹੈਲਪ ਕਰਦਾ ਨੌਕਰਾਂ ਦੀ, ਬਾਦਸ਼ਾਹ ਇਹਨਾਂ ਦੀ ਮਦਦ ਕਰਦਾ। ਇਹ ਇੰਨੇ ਜੋਗੇ ਹੀ ਨਹੀਂ ਹੈ ਕਿ ਸਾਡੀ ਮਦਦ ਕਰ ਲੈਣ।
ਸਾਡੀ ਮਦਦ ਕਰ
ਅਸੀਂ ਕਰਦੇ ਹਾਂ ਸਾਰਿਆਂ ਦੀ ਮਦਦ। ਪਰ ਇਹ ਵੇ ਕਿ ਜਦੋਂ Punjab ਦੇ ਉੱਤੇ ਔਖਾ ਵੇਲਾ ਆਇਆ ਨਾ, ਤੇ ਬੜਿਆਂ ਦੇ ਜਿਹੜੇ ਨਾ ਚਿਹਰੇ ਬੇਨਕਾਬ ਹੋ ਗਏ ਨੇ। ਠੀਕ ਹੈ, ਤੁਸੀਂ ਇਹ ਦੇਖ, ਹਾਂ ਹੁਣ ਇਹ ਦੇਖੋ, ਇੰਡੀਆ ਗੌਰਮੈਂਟ ਨੇ ਪਾਣੀ ਸਿਰਫ Punjab ਵੱਲ ਧੱਕਿਆ, ਬਾਕੀਆਂ ਨੇ ਸਾਰਿਆਂ ਨੇ ਬੂਹੇ ਬੰਦ ਕੀਤੇ।
ਸਮਝ ਆ ਗਈ ਹੈ ਬੰਦਿਆਂ ਨੂੰ ਕਿ ਆਪਣੇ ਤੇ ਪਰਾਏ ਦੀ ਪਹਿਚਾਣ ਹੋ ਜਾਂਦੀ ਹੈ ਬੰਦੇ ਨੂੰ।
ਠੀਕ ਹੈ, ਅਗਰ ਡਿਵਾਈਡ ਕਰ ਦਿੰਦੇ ਤੇ ਇੰਨਾ ਹੜ੍ਹ ਨਾ ਆਉਂਦਾ।
ਬਿਲਕੁਲ।
ਠੀਕ ਹੈ, ਸਿਰਫ ਕੀ ਕਿ ਅਗਲਿਆਂ ਨੇ ਕਿਹਾ ਕਿ ਭਾਈਜਾਨ ਅਸੀਂ ਸੇਫ ਹਾਂ, ਇਹ ਮਰਦੇ ਨੇ ਤੇ ਮਰਨ। ਹੋਰ ਦੇਖੋ ਉਹ Punjab ਤੇ ਇਹ Punjab. ਹੋਰ ਇਹ ਅੱਛਾ ਫਿਰ ਵੱਡਾ ਯੋਗਦਾਨ ਹੈ ਲਹਿੰਦੇ Punjab ਦਾ ਕਿ ਜਿਨ੍ਹਾਂ ਨੇ ਬੂਹੇ ਖੋਲ੍ਹੇ।
ਬਿਲਕੁਲ।
ਉਹਨਾਂ ਨੇ ਕਿਹਾ ਯਾਰ ਅਸੀਂ ਤਾਂ ਉਹ ਸਾ- ਖੋਲ੍ਹੋ, ਅਸੀਂ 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 ਚੱਕਦੇ ਹਾਂ ਪਾਣੀ ਦਾ ਭਾਰ। ਹੋਰ ਯਕੀਨ ਮੰਨੋ ਕਿ ਤੁਹਾਨੂੰ ਪਤਾ ਹੈ ਕਿ ਇਸ ਟਾਈਮ ਚੜ੍ਹਦਾ ਤੇ ਲਹਿੰਦਾ ਦੋ ਹੀ ਜਿਹੜੇ ਆਪਣੇ, ਮਤਲਬ ਕਿ ਅਸੀਂ ਦੋ Punjab ਤੇ ਨਹੀਂ ਕਹਾਂਗੇ, ਅਸੀਂ ਇੱਕ Punjab ਹੀ ਕਹਾਂਗੇ ਕਿ ਇਸ ਟਾਈਮ ਸਾਰਾ ਜਿੰਨਾ ਵੀ ਹੜ੍ਹ ਦਾ ਭਾਰਾ ਹੈ ਨਾ, ਇਹ ਪੰਜਾਬੀਆਂ ਨੇ ਆਪਣੇ ਮੋਢੇ ਤੇ ਚੱਕਿਆ।
ਫਿਰ Punjab ਮੋਢਿਆਂ ਤੇ ਚੁੱਕਿਆ, ਬਿਲਕੁਲ।
ਖੁਦਾ ਦੀ ਕਸਮ ਹੈ ਬੱਚੇ, ਕੱਲ੍ਹ ਮੈਂ ਇੱਕ ਇੱਕ ਤਸਵੀਰ ਵਿਖਾਉਂਦਾ ਪਿਆ ਸੀਗਾ, ਉਹ ਆਪਣਾ ਉਹ ਨਾਰੋਵਾਲ ਦੇ ਕੋਲ ਹੀ ਆਪਣਾ ਉਹ ਨਾ ਅਹ, ਕਿਹੜਾ ਪਿੰਡ ਜਿਹੜਾ ਮੈਂ ਕੱਲ੍ਹ ਚਾਚੂ ਨੂੰ ਪੁੱਛਦਾ, ਚਾਚੂ ਇਹ ਪਿੰਡ ਕਿੱਥੇ ਵੇ?
ਜੱਸੜ ਕਲਾਂ।
ਨਹੀਂ ਨਹੀਂ, ਉਹ ਆਪਣਾ ਪਿੱਛੇ ਸੀਗਾ। ਤਿੰਨ ਦਿਨ ਬਾਅਦ ਉੱਥੋਂ ਡੈੱਡ ਬਾਡੀ ਲੱਭੀ ਬੱਚੇ ਮੁੰਡੇ ਦੀ, ਤੇ ਮੁੰਡਾ ਵੀ ਕਿੰਨਾ ਅਠਾਰਾਂ ਉੱਨੀਆਂ ਸਾਲਾਂ ਦਾ।
ਹਾਂ, ਯੰਗ ਯੰਗ ਬੱਚਾ ਸੀ।
ਠੀਕ ਹੈ, ਮਾਵਾਂ ਨੇ ਪੁੱਤਰ ਆਪਣੇ ਗਵਾਤੇ, ਮਾਵਾਂ ਨੇ ਸਮਝ ਲਓ ਕਿ ਪ- ਬੱਚੇ ਸਮਝ ਕਈ ਲੱਭਦੇ ਹੀ ਨਹੀਂ ਪਏ ਨੇ, ਮਾਲ ਡੰਗਰ ਗਵਾ।
ਇਹੀ ਦੱਸਣ ਦੇ ਆ ਕਿ ਪਾਣੀ ਜਦੋਂ ਆਉਂਦਾ ਨਾ ਤੇ ਪਤਾ ਹੀ ਨਹੀਂ ਚੱਲਦਾ। ਹੁਣ ਤੇ ਫਿਰ ਵੀ ਲੋਕਾਂ ਨੂੰ ਪਤਾ ਚੱਲ ਗਿਆ ਨਾ ਕਿ ਲੋਕੀ ਇਸ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਨਕਲ ਮਕਾਨੀ ਕਰਨ ਦੇ ਨੇ, ਲੇਕਿਨ ਜਦੋਂ ਪਾਣੀ ਆਇਆ ਸੀ ਉਦੋਂ ਲੋਕਾਂ ਨੂੰ ਪਤਾ ਹੀ ਨਹੀਂ ਸੀ ਕਿ ਇੰਨਾ ਪਾਣੀ ਚੜ੍ਹ ਜਾਣਾ ਵੈ, ਕਿ ਯਕਦਮ ਲੋਕਾਂ ਦੇ ਘਰ, ਲੋਕਾਂ ਦੀਆਂ ਛੱਤਾਂ ਤੀਕਰ ਜਿਹੜੀਆਂ ਸੀ ਉਹ ਡੁੱਬ ਗਈਆਂ ਸਨ, ਇੱਥੇ ਤੀਕਰ ਪਾਣੀ ਆ ਗਿਆ ਸੀ।
ਓਏ ਹੋਏ ਹੋਏ, ਬਿਲਕੁਲ। ਮੈਂ
ਬਾਕੀ ਅਸੀਂ ਚੜ੍ਹਦੇ Punjab ਤੋਂ ਸਾਨੂੰ ਇੱਕ ਵੀਡੀਓ ਆਈ ਹੈ ਸਾਡੇ ਇੱਕ ਵੀਰ ਜੀ ਦੀ, ਤੇ ਉਹਨਾਂ ਨੇ ਆਖਿਆ ਕਿ ਲਹਿੰਦੇ Punjab ਦੇ ਕੱਲ੍ਹ ਤੁਸੀਂ ਹਾਲਾਤ ਵਿਖਾਏ ਸੀ ਤੇ ਹੁਣ ਚੜ੍ਹਦੇ Punjab ਦੇ ਵੀ ਹਾਲਾਤ ਵੇਖੋ ਕਿ ਹਰ ਤਰਫ, ਦੋਵਾਂ ਤਰਫ ਇੱਕ ਹੀ ਤਰ੍ਹਾਂ ਦੇ ਹਾਲਾਤ ਨੇ। ਤੇ ਅਸੀਂ ਜਿਹੜੀ ਹੈ ਲੋਕ punjabi ਚੈਨਲ ਵਾਲਿਆਂ ਦੀ ਵੀਡੀਓ ਹੈ, ਤੇ ਚਲੋ ਵੇਖ ਲੈਂਦੇ ਹਾਂ ਪਹਿਲੇ ਵੀਡੀਓ, ਫਿਰ ਉਸ ਤੋਂ
ਤੇ ਚਲੋ ਤੁਹਾਨੂੰ ਦਿਖਾਉਂਦੇ ਹਾਂ ਕਿ ਲਹਿੰਦੇ ਵੀ ਵਾਲੇ ਪਾਸੇ ਵੀ, ਕਿਉਂਕਿ ਜ਼ਾਹਰੀ ਗੱਲ ਹੈ ਦੋਵਾਂ ਪਾਸੇ ਹਿਸਾਬ ਇੱਕੋ ਜਿਹਾ ਹੀ ਹੋਇਆ ਖਲੋਤਾ ਹੈ।
ਇੱਕੋ ਜਿਹਾ ਹੀ ਆ, ਇੱਕੋ ਜਿਹਾ ਹੀ ਆ।
ਖੁਦਾ ਦੀ ਕਸਮ ਹੈ, ਲੋਕੀ ਛੱਤਾਂ ਦੇ ਉੱਤੇ ਨਾ ਮੰਜੀਆਂ ਚੱਕ ਕੇ ਛੱਤਾਂ ਤੇ ਲੈ ਗਏ ਤੇ ਛੱਤਾਂ ਤੇ ਬਹਿ ਕੇ ਹਾਂਡੀ ਰੋਟੀ ਕਰਨ ਦੇ ਨੇ।
ਮਤਲਬ ਵੇਖ ਕੇ ਤਰਸ ਆਉਂਦਾ ਵਾ ਲੋਕਾਂ ਵੱਲ ਕਿ ਲੋਕੀ ਛੱਤਾਂ ਤੇ ਰਹਿਣ ਤੇ ਮਜਬੂਰ ਹੋ ਗਏ।
ਥੱਲੇ ਪਾਣੀ ਪਾਣੀ ਹੈ, ਖੁਦਾ ਰੋਣ ਆਉਂਦਾ, ਖੁਦਾ ਦੀ ਕਸਮ ਹੈ ਰੋਣ ਆਉਂਦਾ ਹੈ। ਚਲੋ ਪਹਿਲੇ ਵੀਡੀਓ ਦੇਖਦੇ ਹਾਂ।
ਆ ਫੜੋ, ਆ।
ਅੱਧ ਅੱਧ ਬੰਦੇ ਜਿੰਨਾ ਪਾਣੀ
ਕੌਣ ਕੌਣ ਤੁਹਾਡੀ ਇੱਥੇ ਮਦਦ ਲਈ ਆਇਆ ਜੀ?
ਇੱਥੇ ਇੱਥੇ ਇਸ ਵੇਲੇ ਤੱਕ ਤੇ ਕੋਈ ਮਦਦ ਨਹੀਂ ਆਇਆ। ਸਾਨੂੰ ਕਿਹੜਾ ਹੈਲੀਕਾਪਟਰ ਦੇ ਦਿੱਤਾ ਭਗਵੰਤ ਮਾਨ ਨੇ?
ਜੀ ਲਾਈਟਾਂ ਨਾ ਬਾਲੋ, ਲਾਈਟਾਂ ਨਾ ਬਾਲੋ ਭਾਜੀ, ਕਰੰਟ ਆ ਸਕਦਾ, ਲਾਈਟਾਂ ਨਾ ਬਾਲੋ।
ਹਾਂ ਯਾਰ, ਕਿਉਂਕਿ ਪਾਣੀ ਪਾਣੀ ਹੈ, ਥੱਲੇ ਤੇ ਪਾਣੀ ਪਾਣੀ ਹੈ।
ਨਹੀਂ, ਇਨਵੇਟਰ ਦੀ ਲਾਈਟ ਜ਼ਿਆਦਾ ਖਤਰਨਾਕ ਹੈ ਭਾਜੀ। ਇਹਦਾ ਮੇਨ ਸੁੱਚ ਬੰਦ ਕਰੋ ਜੀ ਘਰ ਦਾ, ਥੱਲੇ ਨਾ ਆਵੇ ਕੋਈ। ਪਾਣੀ ਇੱਥੇ ਵੱਧ ਰਿਹਾ ਬਾਈ, ਮੇਰਾ ਪਾਣੀ ਦਿਖਾ ਦਿਓ, ਮੇਰਾ ਇੱਧਰ ਦਿਖਾ ਦਿਓ। ਇਹ ਨੀਵਾਂ ਅੱਗੇ ਆ ਜਾਂਦਾ, ਪਰ ਜਿਵੇਂ ਇਹ ਨੀਵੇਂ ਆ ਜਾਂਦਾ ਤਾਂ ਇਹ ਮੈਂ ਇਸ ਕਰਕੇ ਕਹਿ ਰਿਹਾ ਵੀ ਇਹ ਨੀਵਾਂ ਹੈ ਤੇ ਇਹਨਾਂ ਲੋਕਾਂ ਦੇ ਘਰ ਵੀ ਦੇਖੋ ਕਿੰਨੇ ਕਿੰਨੇ ਡੁੱਬ ਚੁੱਕੇ ਆ। ਆਹ ਪਸ਼ੂ ਖੜੇ ਆ ਜੀ, ਦੇਖੋ ਕਿੰਨੇ ਕਿੰਨੇ ਡੁੱਬੇ ਹੋਏ ਆ। ਖੜੀ ਹੋ ਰਹੀ ਗਈ ਮੱਝ। ਪਾਣੀ ਆ, ਪਾਣੀ ਬੜਾ ਇਸ ਵਕਤ ਇੱਧਰ ਪਾਣੀ ਦਾ ਬਾਈ ਬਹੁਤ ਤੇਜ਼ ਆ, ਸੋ ਖਿੱਚ ਰਿਹਾ ਪਾਣੀ ਇਹ। ਓਹੋ, ਇੱਥੇ ਹੀ ਸਮਾਨ ਸਾਰਾ ਇੰਝ ਪਜਾਇਆ ਹੋਇਆ ਉੱਪਰ।
ਰੱਬਾ ਰਹਿਮ ਕਰਦੇ, ਰਹਿਮ ਕਰਦੇ, ਰੱਬਾ ਰਹਿਮ ਕਰਦੇ।
ਦੇ ਦੇਖੋ ਪਿੰਡ ਪੂਰਾ ਹੀ ਵਸਿਆ ਹੋਇਆ, ਹੁਣ ਛੱਤਾਂ ਦੇ ਉੱਤੇ ਵਸਿਆ ਹੋਇਆ ਪਿੰਡ, ਹਾਲਾਤ ਅਜਿਹੇ ਹੋਏ ਵੇ ਆ। ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ ਤਸਵੀਰਾਂ।
ਮੈਂ ਜ਼ੂਮ ਕਰਦਾ, ਤੁਸੀਂ ਚਲੋ ਉੱਥੇ ਪਾਰ ਕਰ ਪਾਰ ਕਰ ਲਾਂਗਾ।
ਇਹ ਹਾਲਾਤ ਦਿਖਾਉਣੇ ਬਹੁਤ ਜ਼ਰੂਰੀ ਹੈ। ਤੁਸੀਂ ਇੱਕ ਸ਼ਬਦ ਕਿਹਾ ਜੀ, ਚਾਹ ਬਣਾਵਾਂ। ਇਹ ਪੰਜਾਬੀਆਂ ਦੀ ਫਿਤਰਤ ਹੈ, ਆਪ ਜਿੰਨੇ ਮਰਜ਼ੀ ਮੁਸੀਬਤ 'ਚ ਹੋਈਏ ਬਾਈ, ਇਹਨਾਂ ਹਾਲਾਤਾਂ ਦੇ ਵਿੱਚ ਤੁਹਾਡੇ ਕੋਲ ਅਸੀਂ ਆਏ ਆ, ਤੁਸੀਂ ਫੇਰ ਵੀ ਸਾਨੂੰ ਪੁੱਛ ਰਹੇ ਹੋ ਵੀ ਚਾਹ ਬਣਾਈਏ ਭਾਈ, ਹੈਂ।
ਹਾਏ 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 ਹਾਏ।
ਇਹ ਸਾਡੇ Punjab ਦੀ
ਅੱਛਾ, ਇਹ ਜੇ punjabi ਕੌਮ ਵੇਖੋ, ਰੋਡ ਫੁੜ ਗਿਆ ਸਾਰਾ ਕੁਛ, ਆਪ ਛੱਤਾਂ ਦੇ ਉੱਤੇ ਕਿ ਪਤਾ ਨਹੀਂ ਕਿਵੇਂ ਜ਼ਿੰਦਗੀ ਗੁਜ਼ਾਰਨ ਦੇ ਨੇ।
ਕਿ ਆਪ
ਤੇ ਠੀਕ ਹੈ, ਵੇਖ ਲਓ ਵੀਰ ਆਇਆ ਤੇ ਕਹਿੰਦੇ ਚਾਹ ਬਣਾਵਾਂ।
ਬਿਲਕੁਲ ਚਾਹ ਬਣਾਵਾਂ ਮੈਂ, ਵਾਕਈ ਇਹ ਦਿਲ ਨੇ, ਇਹ ਦਿਲ ਨੇ ਉਹਨਾਂ ਦੇ ਕਿ ਆਪ ਜਿਹੜੇ ਮਰਜ਼ੀ ਹਾਲਾਤ ਹਾਲਾਤ ਵਿੱਚ ਹੋਣ ਤੇ ਕੋਈ ਅਗਰ ਆ ਗਿਆ ਨਾ ਤੇ ਉਹਨੂੰ ਖੁੱਲੇ ਦਿਲ ਨਾਲ ਉਹਦਾ ਸਵਾਗਤ ਕਰਨਾ, ਖੁੱਲੇ ਦਿਲ ਨਾਲ।
ਹਾਏ ਹਾਏ, ਠੀਕ ਹੈ, ਇਹ punjabi ਕੋ ਯਾਰ ਇਹ ਇਹ ਦਿਲ ਨੇ ਇਹਨਾਂ ਦੇ, ਠੀਕ ਹੈ, ਇਹਨਾਂ ਨੂੰ ਮਾਰ ਪੈ ਨਹੀਂ ਸਕਦੀ। ਹਾਏ ਹਾਏ, ਯਕੀਨ ਮੰਨੋਗੇ ਨਾ, ਅੱਖਾਂ 'ਚ ਪਾਣੀ ਆ ਗਿਆ। ਠੀਕ ਹੈ ਕਿ ਅੱਛਾ ਫਿਰ ਵੀ ਵੇਖ ਲੈ, ਚਿਹਰੇ ਦੇ ਉੱਤੇ ਮੁਸਕਰਾਹਟ ਵੇਖੋ ਭੈਣ ਦੇ। ਠੀਕ ਹੈ, ਡੁੱਬ ਗਿਆ ਸਾਰਾ ਕੁਝ, ਥੱਲੇ ਡੁੱਬਿਆ ਪਿਆ, ਆਪ ਉੱਤੇ ਮਜਬੂਰ ਹੋ ਗਏ ਨੇ ਛੱਤ ਤੇ ਰਹਿਣ ਵਾਸਤੇ, ਫਿਰ ਵੀ ਕਹਿੰਦੀ ਚਾਹ ਬਣਾਵਾਂ।
ਚਾਹ ਬਣਾਵਾਂ।
ਹਾਏ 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 ਹਾਏ।
ਚੜ੍ਹਦੀ ਕਲਾ ਦੀ ਨਿਸ਼ਾਨੀ ਹੈ। ਬੱਚਿਆਂ ਦੇ ਹਾਲਾਤ, ਬੱਚੇ ਛੱਤਾਂ ਦੇ ਉੱਤੇ ਰਹਿ ਰਹੇ ਨੇ।
ਆ ਦੇਖੋ ਛੋ ਛੋਟੇ ਪਸ਼ੂ ਆ ਜਿਹੜੇ, ਛੋਟੇ ਪਸ਼ੂ ਛੱਤਾਂ ਦੇ ਉੱਤੇ ਚੜਾਏ ਹੋਏ ਆ ਛੋਟੇ ਪਸ਼ੂ, ਕਿਉਂਕਿ ਹਾਲਾਤ ਮਾੜੇ ਹੋਏ ਪਏ ਨੇ।
ਡੰਗਰ ਸਾਡੇ ਰੁੜ ਗਏ ਨੇ।
ਰੁੜ ਗਏ ਡੰਗਰ?
ਕੱਟੀਆਂ ਕੋਈ ਇੱਕ ਦੋ ਤਿੰਨ ਮਰ ਗਏ ਸਰ, ਉੱਥੇ ਬੰਨੇ ਰਹੀ ਆਪਣੇ ਕੰਪਿਊਟਰ ਹਾਲ 'ਚ ਦੋ ਗਾਈਆਂ ਮਰ ਗਈਆਂ।
ਉਹ ਵੇਖੋ ਸਾਡਾ ਘਰ, ਵੇਖੋ ਕਿਸ ਤਰ੍ਹਾਂ ਪਾਣੀ ਨਾਲ ਭਰਿਆ।
ਠੀਕ ਹੈ। ਅੱਛਾ, ਉਹ ਤੁਹਾਡਾ ਘਰ ਹੈ, ਟੀਨਾਂ ਪਈਆਂ ਜਿਹਦੇ ਉੱਤੇ?
ਹਾਂ, ਇਹ ਸਾਡਾ ਘਰ ਹੈ, ਸਮਾਨ ਵੀ ਰੁੜ ਗਿਆ ਸਾਡਾ।
ਇਹ ਕਿਹਾ ਜਾਂਦਾ ਵੀ ਸਰਕਾਰਾਂ ਦੇਖ ਰਹੀਆਂ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ ਜੀ, ਤਿਆਰ ਨੂੰ ਪਤਾ ਨਹੀਂ ਕੀ ਯਾਰ ਇੱਥੇ ਤੁਸੀਂ ਪੱਗਾਂ ਬੰਨਣੀਆਂ। ਹਾਂਜੀ,
ਦੁੱਧ ਤੋਂ ਬਿਨਾਂ ਚਾਹ ਨਹੀਂ ਪੀ ਸਕੇ ਬੱਚੇ।
ਜਦੋਂ ਪਸ਼ੂ ਵਿਚਾਰੇ ਬੁਰੇ ਹਾਲ ਨੇ, ਕਈ ਮਰ ਗਏ ਨੇ, ਕਈ ਰੁੜ ਗਏ ਨੇ।
ਇਸ ਵਕਤ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਦੀਨਾਨਗਰ ਏਰੀਆ ਦੀਆਂ। ਉਹ ਦੇਖੋ ਸਾਹਮਣੇ ਗਲੀਆਂ ਦੇ ਵਿੱਚ ਬਜ਼ੁਰਗ ਕਿਵੇਂ ਫਿਰ ਰਿਹਾ, ਔਰ ਇੱਧਰ ਪੇਸ਼ੈਂਟ ਨੂੰ ਲੈਣ ਆਏ ਆ। ਤੇ ਮਾਤਾ ਜੀ ਆ ਜਾਓ, ਆ ਜਾਓ, ਦੇਖਿਓ ਦੇਖਿਓ ਭਾਜੀ, ਦੇਖਿਓ, ਆ ਜਾਓ, ਆ ਜਾਓ। ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਰਾਹਤ ਪ੍ਰਸ਼ਾਸਨ ਦੇ ਵੱਲੋਂ ਜੀ?
ਪ੍ਰਸ਼ਾਸਨ ਵੱਲੋਂ ਕੋਈ ਰਾਹਤ ਨਹੀਂ ਆਈ ਜੀ ਅਜੇ ਤੱਕ।
ਕੋਈ ਨਹੀਂ ਆਇਆ ਜੀ। ਇਹ ਕਿੰਨੀ ਦੇਰ ਤੋਂ, ਮਤਲਬ ਕਿ ਕਦੋਂ ਆਇਆ ਸੀਗਾ ਜੀ ਪਾਣੀ?
ਪਾਣੀ ਕੱਲ੍ਹ ਆਇਆ ਜੀ।
ਕੱਲ੍ਹ ਇੱਕਦਮ ਆ ਗਿਆ ਸੀ ਜੀ, ਨਿਕਲਣ ਦਾ ਮੌਕਾ ਨਹੀਂ ਮਿਲਿਆ।
ਅੱਛਾ, ਹੱਦੇ ਨਿਗਾਹ ਪਾਣੀ ਹੈ, ਜਿੱਥੇ ਤੱਕ ਪਾਣੀ ਪਾਣੀ ਹੈ।
ਤੁਸੀਂ ਇੱਧਰ ਆਓ।
ਚੰਗੇ ਭਲੇ ਲੋਕਾਂ ਦੇ ਉੱਚੇ ਘਰ ਨੇ
ਭਾਜੀ, ਮੈਂ ਕਰਾਂਗੇ ਕੋਸ਼ਿਸ਼ ਪੂਰੀ।
ਮਤਲਬ ਕਿ ਇੱਕਦਮ ਪਾਣੀ ਆ ਗਿਆ ਜੀ?
ਇੱਕਦਮ ਭਾਈ, ਉਹ ਤੇ ਗਿਆਰਾਂ ਬਾਰਾਂ ਵਜੇ ਦੇ ਵਿੱਚ ਇੱਕਦਮ ਪ- ਪਾਣੀ ਆਇਆ, ਇੱਕਦਮ ਤਿੰਨ ਤੋਂ ਚਾਰ ਫੁੱਟ ਪਾਣੀ ਅੰਦਰ ਹੋ ਗਿਆ ਤੇ ਘਰ।
ਹੁਣ ਤੁਹਾਨੂੰ ਭਾਜੀ ਡਰ ਨਹੀਂ ਲੱਗ ਰਿਹਾ ਘਰ ਜਿਵੇਂ ਜ਼ਿਆਦਾ ਦੇਰ ਪਾਣੀ ਦੇ ਵਿੱਚ ਰਹਿਣ ਤੁਹਾਡੇ ਨੁਕਸਾਨ ਹੋ ਸਕਦਾ?
ਨਹੀਂ ਭਾਈ, ਨੁਕਸਾਨ ਤਾਂ ਹੈ ਹੀ ਹੈ, ਜਿੰਨਾ ਵੀ ਅੰਦਰ ਅੰਦਰ ਸਮਾਨ ਸਾਰੇ ਬੈੱਡ ਵਗੈਰਾ ਜੋ ਵੀ ਸਮਾਨ ਸਾਰਾ ਅੰਦਰ ਹੀ ਹੈ, ਨੁਕਸਾਨ ਤਾਂ ਹੈ।
ਅੰਦਰ ਸਾਰੇ ਮਿਲ ਕੇ ਭਿੱਜ ਗਏ ਬੈੱਡ ਵਗੈਰਾ?
ਸਾਰਾ ਕੁਝ ਸਮਾਨ ਸਭ ਡੁੱਬ ਚੁੱਕਿਆ,
ਡੁੱਬ ਚੁੱਕਿਆ,
ਸਾਰਾ ਡੁੱਬ ਗਿਆ ਦਾ ਹੈ।
ਡੁੱਬ ਗਿਆ?
ਡੁੱਬ ਗਿਆ ਦਾ ਸਾਰਾ ਹੀ ਅੰਦਰ ਮੇਰਾ ਸਮਾਨ।
ਅੱਛਾ,
ਮੈਂ ਤਾਂ ਕੱਲ੍ਹ ਦੀ ਬਾਹਰ ਨਿਕਲੀ ਨਹੀਂ ਆ ਘਰੋਂ।
ਹੂੰ ਸੋ ਇਹ ਘਰ ਹੈ, ਮੰਦਿਰ ਹੈ। ਮੰਦਿਰ ਦੇ ਵਿੱਚ ਜਿਹੜਾ ਉਹ ਹੋਰ ਧਾਰਮਿਕ ਗ੍ਰੰਥ ਵਗੈਰਾ ਉਹ ਸੁਰੱਖਿਅਤ ਹੈ ਜੀ? ਉਹ ਠੀਕ ਹੈ ਜੀ। ਸੋ ਬਿਲਕੁਲ ਦੇਖ ਸਕਦੇ ਹੋ ਤੁਸੀਂ ਭਾਜੀ। ਮਾਤਾ ਜੀ, ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਤੁਹਾਨੂੰ?
ਨਹੀਂ, ਹੁਣ ਕੁਛ ਨਹੀਂ, ਵੈਸੇ ਇਹੀ ਪ੍ਰੋਬਲਮ ਹੈ ਵੀ ਅਸੀਂ ਇਸ ਵੇਲੇ ਪਾਣੀ 'ਚ ਡੁੱਬੇ ਦੇ।
ਕੀ ਆਉਣਾ ਕਿਸੇ ਨੇ ਜੀ? ਆ ਜਾਓ, ਆ ਜਾਓ, ਆ ਜਾਓ ਜੀ, ਤੁਸੀਂ ਆਪਣਾ ਦੱਸੋ, ਕੋਈ ਗੱਲ ਨਹੀਂ ਜੀ, ਅਸੀਂ ਤੁਹਾਡਾ ਸੁਣਨ ਆਏ, ਤੁਹਾਡੀ ਪ੍ਰਸ਼ਾਸਨ ਤੱਕ ਸਰਕਾਰ ਤੱਕ ਗੱਲ ਪਹੁੰਚਾਉਣ ਆਏ। ਆ ਜਾਓ।
ਬਾਬਾ ਦੀਪ ਸਿੰਘ ਸੇਵਾ ਸਾਡੇ।
ਮੈਂ ਜਾਂਦਾ ਜੀ ਥੱਲੇ, ਇੱਕ ਮੈਂ ਚੱਲ ਜਾਂਦਾ।
ਤੁਸੀਂ ਜਾਓਗੇ ਥੱਲੇ?
ਮੇਰੇ ਮੋਢੇ ਤੇ ਬੈਠੋ, ਮੈਂ
ਕੋਈ ਗੱਲ ਨਹੀਂ ਭਾਜੀ। ਨਹੀਂ ਨਹੀਂ, ਉਹ ਨਹੀਂ, ਮੈਂ ਕਿਹਾ ਕੋਈ ਗੱਲ ਨਹੀਂ ਜੀ।
ਨਹੀਂ ਨਹੀਂ ਭਾਜੀ।
ਉਹ ਭਾਜੀ, ਆਹ ਮੋਬਾਈਲ ਫੜੋ ਬਸ ਮੇਰੇ।
ਮੋਬਾਈਲ ਫੜ, ਤੁਸੀਂ ਮੇਰੀ ਪਿੱਠ ਤੇ ਬੈਠੋ।
ਮੈਂ ਕਿਹਾ ਕੋਈ
ਇਹ ਪੈਸੇ ਕੀ ਆ?
ਆ ਜਾਓ, ਆ ਜਾਓ। ਕੋਈ
ਮੇਰੇ ਮੋਢੇ ਤੇ।
ਮੈਂ ਕਿਹਾ ਜੀ ਕੋਈ ਚੱਕਰ ਨਹੀਂ ਭਾਜੀ, ਆ ਫੜੋ, ਆ ਫੜੋ।
ਕੋਈ ਗੱਲ ਨਹੀਂ ਜੀ, ਅਸੀਂ ਅੰਦਰ ਦੇ ਵੀ ਹਾਲਾਤ।
ਇਹ ਦੱਸ ਦੋ ਕਿਹੜੇ ਆਏ, ਕੌਣ ਨੇ ਇੱਥੇ, ਉਹ ਵੀ ਦੱਸ ਸਰ।
ਤੁ- ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੋਧ ਸਿੰਘ ਹੈ ਜੀ।
ਜੋਧ ਸਿੰਘ।
ਸਾਬਕਾ ਸਰਪੰਚ।
ਸਾਬਕਾ ਸਰਪੰਚ। ਕੌਣ ਕੌਣ ਤੁਹਾਡੀ ਇੱਥੇ ਮਦਦ ਲਈ ਆਇਆ ਜੀ?
ਇੱਥੇ ਇੱਥੇ ਇਸ ਵੇਲੇ ਤੱਕ ਤੇ ਕੋਈ ਮਦਦ ਨਹੀਂ ਆਇਆ।
ਅੱਛਾ।
ਹਾਂਜੀ ਹਾਂਜੀ।
ਪ੍ਰਸ਼ਾਸਨਿਕ?
ਸਿਰਫ ਆ- ਆਰਮੀ ਵਾਲਿਆਂ ਦੇ ਮਸ਼ਹੂਰ ਆਏ ਨਾ।
ਹਾਂ।
ਉਹਨਾਂ ਨੇ ਗੱਲ ਕੀ ਇੱਥੋਂ ਗੱਲ ਕੀ ਬਈ ਲੋਕਾਂ ਨੂੰ ਗੱਲ ਕੀ ਜਿਹੜੇ ਜਾਣਾ ਚਾਹੁੰਦੇ ਸੀ ਗੱਲ ਕੀ ਅੱਗੇ ਪਿੱਛੇ ਉਹਨਾਂ ਨੂੰ ਕੱਢਿਆ।
ਜਿਹੜੇ ਹੁਣ ਆਏ ਉਹਨਾਂ ਬਾਰੇ ਭਾਈ ਦੱਸ ਦਿਓ।
ਹਾਂਜੀ।
ਹਾਂ।
ਹੁਣ ਹੁਣ ਅ, ਤੁਸੀਂ ਕਿ ਆਪਣੇ
ਬਾਬਾ ਦੀਪ ਸਿੰਘ ਮਨਜੋਤ ਸਿੰਘ ਜੀ ਵੱਲੋਂ ਆਏ, ਠੀਕ ਹੈ, ਉਹ ਠੀਕ ਹੈ ਜੀ, ਉਹ ਪਤਾ ਜੀ ਲੋਕਾਂ ਨੂੰ, ਠੀਕ ਹੈ। ਪਰ ਪ੍ਰਸ਼ਾਸਨਿਕ ਤੌਰ ਤੇ ਕੋਈ ਨਹੀਂ ਤੁਹਾਡੇ ਨਾਲ?
ਪ੍ਰਸ਼ਾਸਨਿਕ ਤੌਰ
ਕਿਸੇ ਨੂੰ ਫੋਨ ਕੀਤਾ ਸੀ ਕਦੇ ਤੂੰ ਜਦ ਤੂੰ ਤੁਹਾਡੇ ਪਾਣੀ ਆਇਆ ਜੀ ਇੱਥੇ?
ਨਹੀਂ, ਅਸੀਂ ਫੋਨ ਉਹਲੇ ਕੀ ਕਰਨਾ ਸੀ, ਇਹ ਪਾਣੀ ਹੈ, ਅਸੀਂ ਤੇ ਸੋਚਦੇ ਵੀ ਅਠਾਸੀ ਦਾ ਫਲੱਡ ਗੱਲ ਕੀ ਇੱਥੇ ਪਿਆ ਸੀ ਤੇ ਫੋਕਲ ਪੁਆਇੰਟ ਸਾਡਾ ਸੁੱਕਾ ਰਿਹਾ ਸੀ।
ਅਠਾਸੀ ਦਾ ਦੇਖਿਆ ਸੀ ਤੁਸੀਂ?
ਹਾਂ, ਅਸੀਂ ਦੇਖਿਆ।
ਇੱਥੇ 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 ਆਇਆ ਸੀ ਜੀ ਪਾਣੀ?
ਹਾਂਜੀ। ਤੇ ਅਠਾਸੀ ਦੇ ਫਲੱਡ 'ਚ ਫੋਕਲ ਪੁਆਇੰਟ ਬਿਲਕੁਲ ਸੁੱਕਾ ਰਿਹਾ। ਇਹ ਇਹ ਅਸੀਂ ਤੇ ਉਸ ਉਮੀਦ ਦੇ ਵਿੱਚ, ਇਹ ਸਾਡੇ ਇੱਧਰ ਦਾਣੇ ਨੇ, ਇਹ ਹਵੇਲੀ ਹੈ ਮੇਰੀ, ਸਾਰੇ ਦਾਣੇ ਅੰਦਰ ਸਿੱਜ ਗਏ ਨੇ।
ਹਾਂ।
ਜੋ ਖੰਡ ਦੇ ਡਰਮ ਉੱਥੇ ਰੱਖਿਆ ਦਾ ਸੀ, ਜੋ ਵੀ ਗੱਲ ਕੀ ਹੈ, ਸਭ ਅੰਦਰ ਸਿੱਜ ਗਿਆ ਉਹ।
ਹਾਂ ਹਾਂ।
ਹਾਂਜੀ, ਚਾਰ ਚਾਰ ਫੁੱਟ ਪਾਣੀ ਸੀ ਹਵੇਲੀ ਦੇ ਵਿੱਚ। ਹਾਂਜੀ।
ਹੂੰ।
ਤੇ ਤੁਸੀਂ ਦੇਖ ਹੀ ਲਈ ਹੈ ਪੋਜੀਸ਼ਨ, ਜਿੱਦਾਂ ਘਰ ਡੁੱਬੇ ਦੇ ਨੇ ਜੀ। ਤੇ ਇੱਥੇ ਮਦਦ ਵਾਲਾ ਕੋਈ ਨਹੀਂ ਇੱਥੇ ਪਹੁੰਚਿਆ ਗੱਲ ਕੀ, ਸਿਰਫ ਸਿਰਫ ਆਰਮੀ ਦੇ ਮਸ਼ਹੂਰ ਆਏ ਨੇ। ਹਾਂ, ਅੱਜ ਆਰਮੀ ਵਾਲੇ ਮਦਦ ਸੇ ਕਰਕੇ ਗਏ ਨੇ, ਉਹ ਰਾਸ਼ਨ ਪਤਾ ਨਹੀਂ ਕੱਚਾ ਵੰਡ ਕੇ ਗਏ ਨੇ ਇਸ ਮਹੱਲੇ 'ਚ।
ਉਹ ਜਿਹੜੇ ਇੱਕ ਹੈਲੀਕਾਪਟਰ ਦੇ ਨਾਲ ਵੀ ਸੁੱਟ ਰਹੇ, ਉਹ ਵੀ ਸੁੱਟ ਰਹੇ?
ਆ ਹੈਲੀਕਾਪਟਰ ਵਾਲੇ ਸੁੱਟਣ ਦੇ ਸੀ ਤੇ ਉਹ ਕੋਈ ਕਿਤੇ ਪੈਣ ਦਾ ਸੀ, ਕੋਈ ਕਿਤੇ ਪੈਣ ਦਾ ਸੀ।
ਜਿਹੜਾ ਛੁੱਟਿਆ ਨਹੀਂ ਛੁੱਟਿਆ।
ਉਹ ਜੇ ਨਹੀਂ ਸੁੱਟਿਆ ਤੇ ਜੇ ਨਹੀਂ ਸੁੱਟਿਆ ਉਹ।
ਬੱਚੇ ਘਰਾਂ ਦੇ ਵਿੱਚ ਕਿਵੇਂ ਆ ਜੀ?
ਬੱਚੇ ਠੀਕ ਠਾਕ ਨੇ।
ਬਿਮਾਰੀ ਲੱਗਣ ਦਾ ਖਦਸ਼ਾ ਹੈਗਾ?
ਅਜੇ ਤਾਂ ਕੋਈ ਨਹੀਂ, ਪਰ ਪਾਣੀ ਉਤਰਨ ਤੋਂ ਬਾਅਦ ਤੇ ਹੈ ਨਾ, ਪਾਣੀ ਉਤਰਨ ਤੋਂ ਬਾਅਦ ਬਿਮਾਰੀ ਦਾ ਖਦਸ਼ਾ ਹੋਣਾ, ਹਲੇ ਤੇ ਜੇ ਚੱਲਣ ਦਾ ਕੰਮ। ਹਾਂਜੀ।
ਭਗਵੰਤ ਮਾਨ ਹੋਰੀ ਕਹਿੰਦੇ ਵੀ ਮੈਂ ਆਪਣਾ ਹੈਲੀਕਾਪਟਰ ਦੇ ਚੱਲਿਆ ਭਾਈ ਤੁਹਾਨੂੰ, ਕਹਿੰਦੇ ਤੁਸੀਂ ਮੇਰੇ ਹੈਲੀਕਾਪਟਰ ਦੇ ਨਾਲ ਲਾਓ ਮਦਦ।
ਨਹੀਂ, ਸਾਨੂੰ ਕਿਹੜਾ ਹੈਲੀਕਾਪਟਰ ਦੇਤਾ ਭਗਵੰਤ ਮਾਨ ਨੇ? ਇਹ ਸਭ ਝੂਠ ਆ, ਆ ਚੱਕਰ ਲਾਉਣ ਦਾ।
ਇਹ ਸੈਨਾ ਦੇ ਲੱਗੇ ਵੇ ਜੀ।
ਇਹਦੇ ਸੈਨਾ ਦੇ ਨੇ। ਹਾਂਜੀ, ਉਹ ਵੀ ਉਹ ਵੀ ਆਇਆ ਭਗਵੰਤ ਮਾਨ ਦਾ ਵੀ ਦੋ ਤਿੰਨ ਚੱਕਰ ਆਇਆ। ਉਹ ਉਤੋਂ ਗੱਲ ਕੀ ਕੋਈ ਦੁੱਧ ਦਾ ਪੈਕਟ, ਕੋਈ ਕਿ- ਕਿਤੇ ਪਾਣੀ 'ਚ ਸੁੱਟਣ ਦਾ, ਕੋਈ ਕਿਤੇ ਸੁੱਟਣ ਦਾ, ਕੋਈ ਕਿਤੇ ਸੁੱਟਣ ਦਾ।
ਤੁਹਾਡੇ ਕੋਲ ਕੋਈ ਨਹੀਂ ਆਇਆ ਹੈਲੀਕਾਪਟਰ ਦੇ ਨਾਲ, ਤੁਹਾਨੂੰ ਕੋਈ ਮਦਦ ਨਹੀਂ ਮਿਲੀ ਭਗਵੰਤ ਮਾਨ?
ਸਾਨੂੰ ਅਜੇ ਤੱਕ ਕੋਈ ਮਦਦ ਨਹੀਂ ਇੱਥੇ ਮਿਲੀ ਜੀ।
ਨਾ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਤੁਹਾਡੇ ਕੋਲ?
ਪ੍ਰਸ਼ਾਸਨਿਕ ਅਧਿਕਾਰੀ ਕੋਈ ਨਹੀਂ ਇੱਥੇ ਪਹੁੰਚਿਆ।
ਪਤਾ ਤਾਂ ਉਹਨਾਂ ਨੂੰ ਹੈਗਾ ਹੀ ਹੈ ਜੀ ਇਹ ਪਿੰਡ ਡੁੱਬ ਕੇ ਚੁੱਕੇ ਆ।
ਬਿਲਕੁਲ ਜੀ। ਮੈਂ ਜੋਗਿੰਦਰ ਸਿੰਘ, ਸਾਡੇ ਘਰਾਂ 'ਚ ਪਾਣੀ ਭਰ ਚੁੱਕਿਆ। ਇਹ ਮੇਰੀ ਦੁਕਾਨ ਹੈ ਸਾਹਮਣੇ, ਇਹਦੇ 'ਚ ਘੱਟੋ ਘੱਟ ਪੰਜ ਪੰਜ ਫੁੱਟ ਪਾਣੀ ਹੈ ਇਸ ਟਾਈਮ। ਜਿਹੜਾ ਸਮਾਨ ਆ ਉਹ ਸਾਰਾ ਬਰਬਾਦ ਹੋ ਚੁੱਕਿਆ। ਤੇ
ਘਰਾਂ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਜਾਂ ਉਹ ਜ- ਸਾਰੇ ਸੁਰੱਖਿਅਤ?
ਉਹ ਉਹ ਸੁੱਖ ਸ਼ਾਂਤੀ ਹੈ।
ਮੰਦਿਰ ਦੇ ਵਿੱਚੋਂ ਵੀ ਸਾਰਾ ਠੀਕ ਹੈ?
ਉਹ ਬਿਲਕੁਲ ਸਮਾਨ ਜਿਹੜਾ ਉਹ ਠੀਕ ਠਾਕ ਹੈ, ਮੰਦਿਰ ਠੀਕ ਹੈ।
ਠੀਕ ਹੈ ਜੀ।
ਸੋ ਬਿਲਕੁਲ ਜੀ, ਪਰ ਸਰਕਾਰਾਂ ਕਹਿ ਤਾਂ ਰਹੀਆਂ। ਤੁਹਾਨੂੰ ਵੈਸੇ ਉਮੀਦ ਹੈਗੀ ਜੀ, ਜਿਵੇਂ ਕਹਿੰਦੇ ਸੀਗੇ ਪਹਿਲਾਂ ਵੀ ਕਿਹਾ ਸੀ ਮੁਰਗੀਆਂ ਦਾ ਮੁਆਵਜ਼ਾ ਮਿਲੂਗਾ, ਸਰਕਾਰ ਤੋਂ ਉਮੀਦ ਰੱਖਦੇ ਹੋ?
ਨਹੀਂ, ਅਸੀਂ ਉਮੀਦ ਕੋਈ ਨਹੀਂ ਰੱਖਦੇ ਜੀ ਸਰਕਾਰ ਸਰਕਾਰ ਦੀ ਕੋਈ ਉਮੀਦ ਨਹੀਂ ਸਾਨੂੰ।
ਨਹੀਂ, ਇਹਦੇ ਇਸ ਗੌਰਮੈਂਟ ਤੋਂ ਕੀ ਕੁਛ ਵੀ ਨਹੀਂ ਹੈ।
ਸਾ ਸਾਡੇ
ਅੰਕਲ ਜੀ ਦੇਖੋ ਦੇਖੋ ਹੁਣ ਤੁਸੀਂ ਪਾਣੀ 'ਚ ਘਿਰੇ ਹੋਏ ਹੋ, ਹੁਣ ਤੁਸੀਂ ਜਾਣ ਦੀ ਕੋਸ਼ਿਸ਼ ਕਿਉਂ ਨਹੀਂ ਕਰ ਰਹੇ, ਬੱਚਿਆਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੇ?
ਨਹੀਂ, ਹਾਂ, ਵੱਧ ਤੇ ਸਕਦਾ, ਕੋਈ ਪਤਾ ਨਹੀਂ ਵੀ ਵੱਧ ਵੀ ਜਾਏ, ਪਰ ਘਰ ਛੱਡ ਕੇ ਜਾਂ ਡੰਗਰ ਵੱਛਾ ਛੱਡ ਕੇ, ਹੁਣ ਡੰਗਰ ਅਸੀਂ ਆ ਉੱਪਰ ਆਪਣੇ ਘਰ ਦੇ ਵਿੱਚ ਬੰਨੇ ਦੇ ਜਾ ਕੇ।
ਇਹ ਵੱਧ ਵੀ ਸਕਦਾ।
ਉੱਥੇ ਸਾਡੇ ਘਰ ਦੇ ਵਿੱਚ ਪਾਣੀ ਥੋੜ੍ਹਾ ਘੱਟ ਸੀ। ਹਾਂਜੀ, ਛੱਤਾਂ ਦੇ ਛੱਤਾਂ ਤੇ ਚੜ੍ਹੇ।
ਸਾਰੇ
ਛੱਤਾਂ ਤੇ ਹੈ ਜੀ ਡੰਗਰ ਵੀ?
ਨਹੀਂ, ਡੰਗਰ ਦੇ ਗੱਲ ਕੀ, ਸੁੱਕੇ ਥਾਂ ਕੀਤੇ ਦੇ ਨੇ ਉੱਥੇ। ਉੱਥੇ ਪਾਣੀ ਘਟਿਆ, ਹੁਣ ਤੇ ਥਾਂ ਸੁੱਕਾ ਹੋ ਗਿਆ।
ਗੁਰਪ੍ਰੀਤ ਸਿੰਘ, ਆ ਕੈਮਰਾ ਦੇ ਦੇ ਮੈਨੂੰ ਵੀਰ। ਕੋਈ ਨਹੀਂ, ਫੜਾ ਕੈਮਰਾ ਭਾਜੀ, ਕੈਮਰਾ ਫੜੋ ਤੁਸੀਂ, ਆ ਜਾਓ ਮਾੜਾ ਜਿਹਾ ਦਿਖਾਓ ਜੀ, ਬਸ ਦੋ ਮਿੰਟ ਵਿੱਚ ਆ ਗਏ ਭਾਜੀ। ਚਲੋ ਨਹੀਂ, ਦੇਖੋ ਜੀ, ਤੁਹਾਡੀਆਂ ਤਕਲੀਫਾਂ ਪਹੁੰਚਾਉਣੀਆਂ ਬਹੁਤ ਜ਼ਰੂਰੀ ਹੈ। ਠੀਕ ਹੈ ਜੀ, ਤੁਸੀਂ ਤਕਲੀਫ ਦੇ ਵਿੱਚੋਂ ਜੀ। ਇੱਕ ਇੱਕ ਘਰ ਦਿਖਾ ਦਿਓ ਜੀ।
ਨਹੀਂ, ਇਹ ਦਿਖਾਓ, ਦਿਖਾਓ ਫਿਰ ਜੇ ਦੇਖਣਾ ਤਾਂ।
ਆਇਆ ਦਿਖਾਓ।
ਇਹ ਇਹ ਇੱਧਰ ਦਿਖਾਉਂਦੇ ਆ ਦੀਪਨਾਲ।
ਅਸੀਂ ਜਿਹੜੇ ਥੋੜਾ ਜਿਹਾ ਉੱਚਾ ਨਾ ਜਰਾ ਕਰ।
ਆਹ ਦਿਖਾ ਦਿਓ ਜੀ, ਆਹ ਜੀ।
ਨਹੀਂ, ਇਹ ਬੰਦ ਆ, ਗੇਟ ਬੰਦ ਆ ਭਾਜੀ, ਇੱਥੇ ਦੇਖ ਕੇ ਪੌੜੀ ਆ।
ਅੱਛਾ, ਕਹਿੰਦੇ ਨੇ ਅਠਾਸੀ ਵੇਲੇ ਜਿਹੜੀ ਹਾੜ ਆਈ ਸੀ ਨਾ, ਉਹ ਹਾੜ
ਤੁਸੀਂ ਮੂਹਰੇ ਹੋ ਜਾਓ ਭਾਜੀ, ਤੁਸੀਂ ਮੂਹਰੇ ਹੋ ਜਾਓ।
ਉਦੋਂ ਅਸੀਂ ਬਚ ਗਏ ਸਾਂ।
ਉਹ ਹਾੜ ਪਿੰਡ ਤੱਕ ਨਹੀਂ ਸੀ ਪਹੁੰਚੀ, ਉਹ ਪਿੱਛੇ ਪੁਲ ਤੱਕ ਰਹਿ ਗਈ ਸੀਗੀ।
ਹਾਂ,
ਇਹ ਮੇਰੇ ਪਿੱਛੇ ਆਓ, ਮੇਰੇ ਨਾਲ ਆਓ ਤੁਸੀਂ।
ਅਸੀਂ ਤੇ ਕਹਿੰਦੇ ਉਹਦੇ ਵਿੱਚ ਮਾਰੇ ਗਏ ਆ।
ਉਹਦੇ ਆਸਰੇ ਦੇ ਵਿੱਚ ਆਪਣਾ ਰਹੇ ਆ ਕਿ ਯਾਰ ਉਹ ਅਠਾਸੀ ਏਡੀ
ਹਾਂਜੀ, ਮੈਂ ਪਿੱਛੇ ਜਾ ਤੁਹਾਡੇ।
ਉਹ ਵੇਖੋ ਕਿੰਨੇ
ਵੱਡੀ।
ਭਾਜੀ, ਇਹ ਵਾਲੀ ਸਾਈਡ ਨਾ, ਗੱਡੀ ਵਾਲੀ ਸਾਈਡ ਤੋਂ ਖੁੱਲਾ
ਅੱਗੇ ਨਿਗਾਹ ਪਾਣੀ।
ਖੁੱਲਾ। ਇਹ ਗੱਡੀ ਵਾਲੀ ਸਾਈਡ ਤੋਂ ਖੁੱਲਾ ਹੀ ਹੈ।
ਆ ਘਰ ਦੇ ਹਾਲਾਤ ਹੈ, ਮੈਂ ਇੱਕ ਐਗਜ਼ਾਮਪਲ ਦੇ ਕੇ ਚੱਲਿਆ ਇੱਥੋਂ, ਇੱਕ ਉਦਾਹਰਨ ਦੇ ਰਿਹਾ ਇੱਕ ਘਰ ਦੀ। ਇਹ ਘਰ ਫੇਰ ਵੀ ਉੱਚਾ ਹੈ, ਜਿਹੜੇ ਬਰਾਬਰ ਦੇ ਆ ਗਲੀਆਂ ਦੇ, ਉਹਨਾਂ ਦੇ ਹਾਲਾਤ ਬਹੁਤ ਮਾੜੇ ਹੋਣਗੇ। ਸੋ
ਮੈਂ ਤੇ ਹੁਣ ਗੱਡੀ ਲੱਭ ਰਹੀ ਹੈ, ਗੱਡੀ ਨਹੀਂ ਲੱਭ ਰਹੀ।
ਓਹੋ, ਘਰਾਂ ਨੂੰ ਤਾਂ ਸਜਾ ਕੇ ਰੱਖਦੇ ਆਪਾਂ ਐਨ ਵਧੀਆ।
ਬੜੇ
ਦੱਸੋ ਕਿੰਨਾ ਕੁ ਪੈਸਾ ਖਰਚ ਲਾ ਚੱਲੇ, ਕੀ ਫਾਇਦਾ ਕਿੰਨਾ।
ਸੋ ਇੱਕ ਘਰ ਦੇ ਹਾਲਾਤ ਹੈ, ਜਿਹੜਾ ਕੁਛ ਫੁੱਟ ਉਹ ਤੋਂ ਉੱਚਾ ਗਲੀ ਤੋਂ ਤਾਂ ਬਚਾਓ ਹੈ, ਪਰ ਪਾਣੀ ਸਮੈਲ ਬਹੁਤ ਬੁਰਾ ਹਾਲ ਹੈ ਬਾਈ।
ਬਿਮਾਰੀ ਦਾ ਪਤਾ ਬਾਅਦ ਚ ਲੱਗਣਾ ਹੀ ਹੈ ਪਾਣੀ।
ਓ ਹੋ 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 ਹੋ,
ਬੈੱਡ ਉਵੇਂ ਉਵੇਂ ਸਾਰਾ ਕੁਝ ਭਿੱਜ ਗਿਆ, ਸਾਰੇ ਲੀੜਾ ਕੱਪੜਾ।
ਇਹ ਬਿਮਾਰੀ ਲੱਗ ਸਕਦੀ ਕੋਈ ਵੀ।
ਲੱਗਣੀ ਹੈ ਜਦੋਂ ਪਾਣੀ ਸੁੱਕ ਗਿਆ ਨਾ, ਇਸ ਤੋਂ ਬਾਅਦ ਪਤਾ ਲੱਗਣਾ ਬਿਮਾਰੀ ਕੀ ਚੀਜ਼ ਹੈ। ਜਿਹੜੀ ਕਹਿੰਦੇ ਨੇ ਮਹਾਮਾਰੀ ਮਾਰੀ, ਉਹ ਬਿਮਾਰੀ ਹੁੰਦੀ ਹੈ ਇੱਥੇ।
ਹਾਂ,
ਜਿੰਨੇ ਕੀੜੇ ਕੂੜੇ ਮਰ ਗਏ ਜੋ ਅੱਜ ਸਭ ਇੱਥੇ ਹੀ।
ਹੂੰ
ਸਾਡਾ ਆਪਣਾ
ਘਰਾਂ ਦੀ ਸਫਾਈ ਏਡੀ ਔਖੀ ਨਹੀਂ, ਅੰਦਰ ਲੱਪਾ
ਸੋ ਇੱਕ ਮਿੰਟ ਭਾਜੀ, ਇੱਕ ਮਿੰਟ।
ਔਖੀ ਤੇ ਜਿਹੜਾ ਫਰਨੀਚਰ ਗਲ ਗਿਆ, ਇਸ ਤੋਂ ਬਾਅਦ ਦੇਖਿਓ ਵਾਕਿਆ ਨੇ ਸਹੀ ਕਿਹਾ, ਇਸ ਤੋਂ ਬਾਅਦ ਬਿਮਾਰੀ ਦਾ ਪਤਾ ਚੱਲਣਾ
ਲੱਪਾ ਮਿੱਟੀ, ਜਿਹੜਾ ਸਮਾਨ।
ਦੱਸੋ ਕੌਣ ਤੱਕ ਪਾਣੀ ਸੁੱਕੇਗਾ।
ਕਿ ਬਿਮਾਰੀ ਕੀ ਹੁੰਦੀ ਹੈ।
ਬੈੱਡ ਬੈੱਡ ਪਾਣੀ ਦੇ ਉੱਪਰ ਹੀ ਭਾਜੀ, ਬੈੱਡ ਇਹ ਬੈੱਡ ਪੂਰਾ। ਹਾਂ,
ਇੱਕ ਮਿੰਟ, ਹਾਂਜੀ ਆ ਗਈ, ਇੱਕ ਮਿੰਟ।
ਲੋਕੀ ਇੰਨਾ ਸਮਾਨ ਚੁੱਕ ਕੇ ਕਿੱਥੇ ਕਿਵੇਂ ਲਿਜਾਣ?
ਕਿੱਥੇ ਲੈ ਕੇ ਜਾਣਗੇ? ਖਾਣ ਪੀਣ ਦਾ ਤਾਂ ਚਲੋ ਛੱਤਾਂ ਤੇ ਲੈ ਗਏ ਨੇ, ਉਹ ਵੀ ਪਾਣੀ ਨੇ ਮੌਕਾ ਹੀ ਨਹੀਂ ਦਿੱਤਾ।
ਬਿਲਕੁਲ। ਸੁਖਦਵਿੰਦਰ ਭਾਜੀ ਕੈਮਰੇ ਦੇ ਨਾਲ ਆਈ। ਓਹੋ, ਅੱਛਾ ਭਾਜੀ, ਇਹ ਤਾਂ
ਇਹ ਹਾਲਾਤ ਨੇ ਜੀ, ਦੇਖ ਲਓ। ਇੱਧਰ ਵੀ ਸੋਚ ਮਾਰੋ ਵੀ ਕਦੋਂ ਬਣਾਉਣਗੇ,
ਜੇ ਇਹ ਪਾਣੀ ਵੱਧ ਗਿਆ, ਫਰਿੱਜ ਤੈਰ ਰਿਹਾ ਜੀ, ਆ ਪਾਣੀ ਦੇ ਵਿੱਚ ਤੈਰ ਰਿਹਾ ਫਰਿੱਜ, ਆ ਦੇਖ ਲਓ, ਆ ਫਰਿੱਜ ਤੈਰ ਰਿਹਾ ਪਾਣੀ ਦੇ ਵਿੱਚ ਜੀ, ਆ ਲਓ, ਆ ਤੈਰ ਰਿਹਾ ਪਾਣੀ 'ਚ ਫਰਿੱਜ।
ਕਦੋਂ ਪਾਣੀ ਸੁੱਕੇ, ਕਦੋਂ ਰੋਟੀ ਬਣਾਉਣਗੇ।
ਓਹੋ, ਰਸੋਈ ਦਾ ਬੁਰਾ ਹਾਲ ਹੈ। ਧੰਨ ਨੇ ਲੋਕ ਬਾਈ।
ਅਜੇ ਅਜੇ ਫੁੱਟ ਫੁੱਟ ਪਾਣੀ ਆਲੇ ਉਤਰ ਗਿਆ ਜੀ।
ਇਹ ਹਲੇ ਉੱਤਰ ਗਿਆ, ਜ਼ਿਆਦਾ ਉੱਤਰ ਗਿਆ।
ਉਤਰ ਗਿਆ ਬਾ- ਬਿਲਕੁਲ। ਉਹ ਕਿਨਾਰੀਆਂ ਦਿਖਾਵੇ ਭਾਜੀ, ਜਿੱਥੇ ਤੱਕ ਪਾਣੀ ਸੀਗਾ ਪਹਿਲਾਂ ਨਿਸ਼ਾਨ ਲੱਗਿਆ ਹੋਇਆ ਸਾਰਾ, ਦੇਖੋ ਕੰਧ ਦੇ ਉੱਤੇ
ਓਏ ਹੋਏ ਹੋਏ ਹੋਏ।
ਊ ਹੂ ਹੂ, ਇਹਦੇ ਮੈਂ ਪਾਣੀ ਲੱਥਿਆ ਥੋੜਾ ਜਿਹਾ।
ਆਹ ਨਿਸ਼ਾਨ ਦੱਸਦਾ ਵੀ ਇੱਥੇ ਤੱਕ ਪਾਣੀ ਸੀਗਾ। ਕੁਛ ਫੁੱਟ ਪਾਣੀ, ਦੋ ਕੁ ਢਾਈ ਫੁੱਟ ਪਾਣੀ ਨੀਚੇ ਉਤਰਿਆ ਵੀ ਆ। ਪਰ ਘਰ ਬਹੁਤ ਸੋਹਣਾ ਬਣਾਇਆ ਹੋਇਆ ਬਾਈ ਜੀ ਨੇ, ਰੀਝ ਲਾ ਕੇ ਬਣਾਇਆ ਹੋਇਆ, ਬੈੱਡ ਖੁੱਲੇ ਕਰੇ ਹੋਏ ਆ, ਬੈੱਡਾਂ ਦੇ ਵਿੱਚ ਵੀ ਪਾਣੀ ਵੜਿਆ ਹੋਇਆ।
ਪਾਣੀ ਬੜਿਆ ਜੀ।
ਭਾਜੀ ਲਾਈਟਾਂ ਨਾ ਬਾਲੋ, ਲਾਈਟਾਂ ਨਾ ਬਾਲੋ ਭਾਜੀ, ਕਰੰਟ ਆ ਸਕਦਾ, ਲਾਈਟਾਂ ਨਾ ਬਾਲੋ।
ਉਹਨਾਂ ਨੇ ਲਾਈਟ।
ਲੈਟਰਨ ਬਾਥਰੂਮ ਜੀ,
ਨਹੀਂ, ਇਨਵੇਟਰ ਦੀ ਲਾਈਟ ਜ਼ਿਆਦਾ ਖਤਰਨਾਕ ਹੈ ਭਾਜੀ।
ਲੈਟਰਨ ਬਾਥਰੂਮ ਇਹਦੇ ਪੂਰੇ ਲੈਵਲ ਤੇ ਹੈ ਜੀ, ਪੂਰੇ ਉੱਪਰ।
ਨਹੀਂ ਨਹੀਂ, ਕਰੰਟ ਆ ਸਕਦਾ ਭਾਜੀ, ਲਾਈਟਾਂ ਬੰਦ ਕਰੋ। ਇਹਦਾ ਮੇਨ ਸੁੱਚ ਬੰਦ ਕਰੋ ਜੀ ਘਰ ਦਾ, ਥੱਲੇ ਨਾ ਆਵੇ ਕੋਈ।
ਨਹੀਂ, ਇਹ ਚਲੋ
ਘਰ ਬਣਾਇਆ ਤੇ ਵੇਖੋ ਪਾਣੀ ਪਾਣੀ।
ਅੱਲਾਹੁ ਅਕਬਰ।
ਕਿੰਨਾ ਕੁ ਲੋਕੀ ਸਮਾਨ ਚੁੱਕ ਕੇ ਜੀ।
ਭਾਜੀ ਲਾਈਟਾਂ ਬੰਦ ਕਰੋ ਜੀ, ਲਾਈਟਾਂ। ਇਹ ਫੌਜ ਚੋਂ ਆਏ ਹੋਏ ਆ ਜੀ। ਹੂੰ ਬਹੁਤ ਖਤਰਨਾਕ ਜਿਹੜੀ ਸਮੈਲ ਹੈ ਇਸ ਵਕਤ ਆ ਰਹੀ ਹੈ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਜਿਹੜੀ ਗੱਲ ਅੰਦਰ ਜੋ ਬੈੱਡ ਲੱਕੜ ਹੈ ਸਾਰੀ ਉਹਨੂੰ ਉਦੋਂ ਪਾਣੀ ਦੇ
ਲੈਟਰ ਵੀ ਮਾਰ ਦਿਓ ਕੈਮਰਾ।
ਸਮੈਲ ਮਾਰ ਗਈ।
ਨਾਲ।
ਬਿਲਕੁਲ।
ਪਾਣੀ ਖਲੋਤਾ ਹੈ, ਪਾਣੀ ਵੀ ਗੰਦਾ, ਕਿਹੜਾ ਸਾਫ਼ ਪਾਣੀ ਹੈ? ਪਤਾ ਨਹੀਂ ਕਿੱਥੋਂ ਕਿੱਥੋਂ ਰੁੜਦਾ ਰੁੜਦਾ ਆ ਰਿਹਾ।
ਯਾਰ ਵਿੱਚ ਹੀ ਗਟਰਾਂ ਦਾ ਵਿੱਚ ਸਾਰਾ ਫਿਰ ਪਾਣੀ ਖਲੋਤਾ ਹੈ ਵੇ, ਖਲੋਤਾ ਤੈਨੂੰ ਪਤਾ ਬੋ ਮਾਰ ਜਾਂਦਾ ਹੈ।
ਭਾਜੀ ਮੇਨ ਸੁੱਚ ਬੰਦ ਕਰੋ ਜੀ, ਇਹ ਨੁਕਸਾਨ ਹੋ ਸਕਦਾ ਜੀ।
ਇੱਥੇ ਇੱਥੇ ਆਈਓ।
ਹਾਂਜੀ।
ਪੈਰ ਤਿਲਕਣ ਦਾ ਵੀ ਖਤਰਾ ਹੈ।
ਓਹੋ, ਇੱਥੇ ਹੀ ਸਮਾਨ ਸਾਰਾ ਹਾਂਜੀ ਪਹੁੰਚਾਇਆ ਹੋਇਆ ਉੱਪਰ।
ਟੱਪ ਗਿਆ।
ਅੰਦਰ ਥੋੜ੍ਹਾ ਜਿਹਾ ਜੋ ਜਿੱਥੇ ਪੌੜੀਆਂ ਹੁੰਦੀਆਂ ਨੇ ਉਸ ਜਗ੍ਹਾ ਦੇ ਵਿੱਚ ਉਹਨਾਂ ਨੇ ਚੜ੍ਹ ਕੇ ਵਿਚਾਰਿਆਂ ਨੇ।
ਇਹ ਹਾਲਾਤ ਦਿਖਾਉਣੇ ਬਹੁਤ ਜ਼ਰੂਰੀ ਹੈ। ਤੁਸੀਂ ਇੱਕ ਸ਼ਬਦ ਕਿਹਾ ਜੀ, ਚਾਹ ਬਣਾਵਾਂ। ਇਹ ਪੰਜਾਬੀਆਂ ਦੀ ਫਿਤਰਤ ਹੈ, ਆਪ ਜਿੰਨੇ ਮਰਜ਼ੀ ਮੁਸੀਬਤ 'ਚ ਹੋਈਏ ਬਾਈ।
ਸਾਡਾ ਭਤੀਜਾ ਆਇਆ ਤਾਂ ਕਰਕੇ।
ਅੱਛਾ, ਤੇ ਭੈਣੇ ਦੇਖੋ, ਇਹਨਾਂ ਹਾਲਾਤਾਂ ਦੇ ਵਿੱਚ ਤੁਹਾਡੇ ਕੋਲ ਅਸੀਂ ਆਏ ਆ, ਤੁਸੀਂ ਫੇਰ ਵੀ ਸਾਨੂੰ ਪੁੱਛ ਰਹੇ ਹੋ ਵੀ ਚਾਹ ਬਣਾਈਏ ਭਾਈ, ਹੈਂ। ਇਹ ਸਾਡੇ Punjab ਦੀ ਚੜ੍ਹਦੀ ਕਲਾ ਦੀ ਨਿਸ਼ਾਨੀ ਹੈ।
ਭਤੀਜੇ ਨੂੰ ਅਸੀਂ ਕਹਿਣ ਵੀ ਚਲ ਤਾਂ ਤੁਸੀਂ ਵੀ ਆ ਜਾਓ, ਪੀ ਲਓ ਚਾਹ। ਹਾਂ।
ਚਲੋ ਵਾਹਿਗੁਰੂ ਮਿਹਰ ਕਰੇ ਜੀ, ਹਾਲਾਤ ਅਜਿਹੇ ਚੰਗੇ ਹੋਣ ਜੀ, ਦੁੱਧ ਪੀ ਕੇ ਜਾਈਏ ਤੁਹਾਡੇ ਕੋਲ।
ਅੱਛਾ ਅੱਛਾ, ਹਾਂਜੀ ਹਾਂਜੀ।
ਹਾਂ, ਤੇ ਕਿਵੇਂ ਭੈਣ, ਅਹ, ਕਿਵੇਂ ਇੱਥੇ ਨੁਕਸਾਨ ਵਗੈਰਾ ਤੁਹਾਡਾ ਕੀ ਕੀ ਹੋਇਆ?
ਨੁਕਸਾਨ ਹੁਣ ਸਮਾਨ ਤੇ ਸਾਰਾ ਰੁੜ ਗਿਆ ਆ, ਦੇਖੀ ਲਿਆ।
ਕੋਈ ਅਫਸਰ ਉਫਸਰ?
ਨਹੀਂ ਨਹੀਂ, ਕੋਈ ਨਹੀਂ ਆਇਆ।
ਕੋਈ ਵੀ ਨਹੀਂ ਆਇਆ? ਸ- ਦਵਾਈਆਂ ਦਵਾਈਆਂ ਲੈ ਕੇ ਵੀ ਹੈ?
ਦਵਾਈਆਂ ਸਵੇਰੇ ਦੇ ਕੇ ਗਏ ਸੀ ਰਾਸ਼ਨ, ਤੇ ਮੈਂਤਰੀ ਫੌਜੀ ਆਏ ਦੇ ਸੀ ਤੇ ਉਹ ਦੇ ਕੇ ਗਏ ਸੀ ਪਾਣੀ ਸੀ ਤੇ ਰਾਸ਼ਨ ਦੇ ਕੇ ਗਏ, ਆਲੂਆਂ ਦੀ ਸਬਜ਼ੀ ਸੀ ਨਾਲ ਫੁਲਕੇ ਸੀ।
ਕੋਈ ਮੰਤਰੀ ਐਮ
ਆਹ।
ਬਿਲਕੁਲ ਬਾਈ, ਹੁਣ ਇਹਨਾਂ ਨੂੰ ਤੁਸੀਂ ਮਿਲ ਕੇ ਆਪਾਂ ਆ ਨਾਲ ਦੇ ਕੋਠਿਆਂ ਤੇ ਵੀ ਚੱਲਦੇ ਆ। ਦੇਖੋ ਪਿੰਡ ਪੂਰਾ ਵਸਿਆ ਹੋਇਆ, ਹੁਣ ਛੱਤਾਂ ਦੇ ਉੱਤੇ ਵਸਿਆ ਹੋਇਆ ਪਿੰਡ, ਹਾਲਾਤ ਅਜਿਹੇ ਹੋਏ ਵੇ ਆ। ਆ, ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ ਤਸਵੀਰਾਂ।
ਮੈਂ ਜ਼ੂਮ ਕਰਦਾ, ਤੁਸੀਂ ਚਲੋ ਉੱਥੇ ਪਾਰ ਕਰ ਪਾਰ ਕਰ ਲਾਂਗੇ।
ਬੱਚਿਆਂ ਦੇ ਹਾਲਾਤ, ਬੱਚੇ ਛੱਤਾਂ ਦੇ ਉੱਤੇ ਰਹਿ ਰਹੇ ਨੇ। ਆ ਦੇਖੋ ਛੋ- ਛੋਟੇ ਪਸ਼ੂ ਆ ਜਿਹੜੇ, ਛੋਟੇ ਪਸ਼ੂ ਛੱਤਾਂ ਦੇ ਉੱਤੇ ਚੜਾਏ ਹੋਏ ਆ, ਛੋਟੇ ਪਸ਼ੂ, ਕਿਉਂਕਿ ਹਾਲਾਤ ਮਾੜੇ ਹੋਏ ਪਏ ਨੇ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ? ਤੁਸੀਂ ਛੱਤਾਂ ਦੇ ਉੱਤੇ ਕੱਟ ਰਹੇ ਹੋ ਜੀ ਆਪਣੇ ਦਿਨ, ਤੇ ਕੋਈ ਕਿਸੇ ਤਰ੍ਹਾਂ ਦੀ ਕੋਈ ਮਦਦ ਬਾਈ ਤੁਹਾਨੂੰ?
ਮਦਦ ਸਰ ਤੇ ਤੇ ਕੋਈ ਨਹੀਂ ਆਈ ਮਦਦ। ਮੈਂ ਇੱਕ ਪੰਚਾਇਤ ਮੈਂਬਰ ਮੈਂਬਰ ਹਾਂ ਸਰ ਪਿੰਡ ਦਾ, ਤੇ ਸਾਨੂੰ ਤਾਂ ਬਹੁਤ ਮੁਸ਼ਕਲ ਆ, ਪਾਣੀ ਲੰਘ ਲੰਘ ਕੇ ਡੰਗਰ ਸਾਡੇ ਰੁੜ ਗਏ ਨੇ।
ਰੁੜ ਗਏ ਡੰਗਰ?
ਵਿੱਚ ਕੱਟੀਆਂ ਗੋਈਆਂ, ਇੱਕ ਦੋ ਤਿੰਨ ਮਰ ਗਏ ਸਰ ਉੱਥੇ ਬੰਨੇ ਰਹੀ ਆਪਣੇ ਕੰਪਿਊਟਰ ਹਾਲ 'ਚ, ਦੋ ਗਾਈਆਂ ਮਰ ਗਈਆਂ, ਤੇ ਨਾ ਕੋਈ ਹਜੇ ਸਾਡੇ ਕੋਲ ਕੋਈ ਆਇਆ, ਨਾ ਮੌਕੇ 'ਤੇ ਕੋਈ ਨਹੀਂ। ਤੇ ਸਾਡੇ ਪਿੰਡ ਦਾ ਦੇਖੋ ਹਾਲਾਤ, ਰਾਤ ਮੀਂਹ ਨੀਂਦਿਆ ਪੈਣ ਰਿਹਾ ਸੀ।
ਕਿਹੜਾ ਪਿੰਡ ਹੈ ਭਾਜੀ? ਚੰਡੀਗੜ੍ਹ ਨੂੰ ਆਬਾਦੀ?
ਆਬਾਦੀ ਚੰਡੀਗੜ੍ਹ।
ਆਬਾਦੀ ਚੰਡੀਗੜ੍ਹ।
ਆਬਾਦੀ ਚੰਡੀਗੜ੍ਹ।
ਆਬਾਦੀ ਚੰਡੀਗੜ੍ਹ ਪਿੰਡ ਦਾ ਨਾਮ ਹੈ ਆਬਾਦੀ ਚੰਡੀਗੜ੍ਹ।
ਹਾਂਜੀ ਹਾਂਜੀ ਗੱਲ।
ਬੱਚੇ ਰਾਤ ਨੂੰ ਕਿਸ ਤਰ੍ਹਾਂ ਰਹਿ ਰਹੇ, ਬਿਨਾਂ ਲਾਈਟਾਂ ਤੋਂ ਕਿਵੇਂ ਰਹਿ ਰਹੇ? ਇਹ ਤੁਸੀਂ ਰਾਤ ਨੂੰ ਛੱਤਾਂ ਦੇ ਉੱਤੇ ਸਮਾਨ ਲੈ ਕੇ ਕਿਸ ਤਰ੍ਹਾਂ ਇੱਕਦਮ ਆਏ, ਕਦੋਂ ਇਹ ਸਾਰੇ ਹਾਲਾਤ ਬਣੇ ਜੀ?
ਸਰ ਸਾਡਾ ਜਿੱਦਾਂ ਰੁੜ ਗਿਆ ਤੇ ਜਦੋਂ ਜ਼ਿਆਦਾ
ਇੱਕ ਜਣਾ ਮੇਰਾ ਅ, ਅ, ਤੁਸੀਂ ਕਿਹੜਾ ਬੋਲ, ਹਾਂ ਦੱਸੋ ਤੁਸੀਂ ਮੈਨੂੰ ਦੱਸੋ।
ਉਹ ਵੇਖੋ ਸਾਡਾ ਘਰ।
ਠੀਕ ਹੈ।
ਵੇਖੋ ਕਿਸ ਤਰ੍ਹਾਂ ਪਾਣੀ ਨਾਲ ਭਰਿਆ।
ਅੱਛਾ, ਉਹ ਤੁਹਾਡਾ ਘਰ ਹੈ, ਟੀਨਾਂ ਪਈਆਂ ਜਿਹਦੇ ਉੱਤੇ?
ਜ- ਹਾਂ, ਇਹ ਸਾਡਾ ਘਰ ਹੈ, ਸਮਾਨ ਵੀ ਰੁੜ ਗਿਆ ਸਾਡਾ, ਸਮਾਨ ਵੀ ਸਾਡਾ।
ਕੋਈ ਸਹਾਇਤਾ ਨਹੀਂ।
ਅੱਛਾ, ਉਹ ਫਿਰ ਹੁਣ ਤੁਸੀਂ ਕਿਸੇ ਹੋਰ ਦੀ ਛੱਤ ਤੇ ਆ ਕੇ ਰਹਿ ਰਹੇ ਹੋ?
ਮੇਰੀ ਜ- ਜਠਾਣੀ ਹੈ।
ਇਹਨਾਂ ਦੀ ਛੱਤ ਤੇ ਰਹਿ ਰਹੇ ਹੋ?
ਹਾਂਜੀ, ਹਾਂ ਉਹ ਲਾ-
ਮਾਤਾ ਜੀ, ਕਦੇ ਦੇਖਿਆ ਅਜਿਹਾ? ਬਹੁਤ ਉਮਰ ਹੋ ਗਈ ਤੁਹਾਡੀ, ਅਜਿਹੇ ਹੜ੍ਹ ਆਏ, ਇਸ ਤਰ੍ਹਾਂ ਛੱਤਾਂ ਦੇ ਉੱਤੇ ਚੜੇ?
ਬੜਾ ਬੜਾ ਕੁਝ ਦੇਖਿਆ।
ਇੰਨਾ ਵੀ ਹਾਲਾਤ ਮਾੜੇ ਦੇਖੇ?
ਹਾਂ, ਬੜੀ।
ਅੱਛਾ, ਕਦੋਂ ਦੇਖੇ? ਜਦੋਂ ਅਠਾਸੀ ਦੇ ਵਿੱਚ ਹੜ੍ਹ ਆਏ ਸੀ ਦੇਖੇ ਸੀ? ਉਦੋਂ ਵੀ ਛੱਤਾਂ ਤੇ ਚੜ੍ਹਨਾ ਪਿਆ ਸੀ?
ਉਦੋਂ ਵੀ।
ਹਾਂ, ਪਰ ਹੁਣ ਤਾਂ ਜਮਾ ਹੁਣ ਚਲੋ ਹੁਣ ਹੁਣ ਜ਼ਿਆਦਾ ਹੈ ਜੀ।
ਹੁਣ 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 ਜ਼ਿਆਦਾ ਸਗੋਂ ਹੋ ਗਿਆ।
ਦੇਖੋ ਕਿਸ ਤਰ੍ਹਾਂ ਟੈਂਟ ਲਾਇਆ ਹੋਇਆ ਦੇਖੋ।
ਛੋਟੇ ਛੋਟੇ ਬੱਚੇ ਨੇ ਵਿਚਾਰੇ ਸਾਡੇ ਵਿਚਾਰੇ, ਇਸ ਤਰ੍ਹਾਂ ਹੀ ਦੁੱਧ ਤੋਂ ਬਗੈਰ ਚਾਹ।
ਕੋਈ ਤੁਹਾਨੂੰ ਸਮੱਗਰੀ ਖਾਣ ਪੀਣ ਨੂੰ ਕੁਛ ਨਹੀਂ ਦੇ ਕੇ ਗਏ ਕੋਈ?
ਨਹੀਂ, ਹੁਣ ਫੌਜੀ ਆਏ ਸੀ ਤੇ ਉਹ ਕੁਛ ਦੇ ਗਏ, ਆਲੂਆਂ ਦੀ ਸਬਜ਼ੀ ਤੇ ਫੁਲਕੇ ਦੇ ਗਏ ਸੀ ਹੁਣ।
ਕਾਹਦੇ ਤੇ ਆਏ ਸੀਗੇ ਜੀ ਉਹ?
ਉਹ ਕਿ- ਇਹਦੇ ਤੇ ਆਏ ਸੀ, ਬੇੜੀ ਤੇ, ਬੋਟ ਤੇ ਆਏ ਸੀ।
ਬੋਟ ਤੇ ਆਏ ਸੀ ਉਹ ਅ, ਜਿਹੜੇ ਮ, ਹੈਲੀਕਾਪਟਰ ਤੇ ਘੁੰਮ ਰਹੇ ਹੋ?
ਹਾਂ, ਉਹ ਵੀ ਇੱਕ ਸੁੱਟ ਕੇ ਗਏ ਸੀ ਲਿਫਾਫਾ, ਤੇ ਇੱਕ ਲਿਫਾਫੇ ਨਾਲ ਕੀ ਬਣਦਾ ਆ? ਹਾਂਜੀ, ਇਸ ਕਰਕੇ
ਕੋਈ ਕਿਤੇ ਡਿੱਗ ਜਾਂਦਾ, ਕੋਈ ਕਿਤੇ ਡਿੱਗ।
ਹੂੰ ਉਹ
ਹੈਂਡ ਟੂ ਹੈਂਡ ਚੀਜ਼ ਮਿਲੇ ਤੇ ਫਿਰ ਠੀਕ ਹੈ, ਉਹ ਤੇ ਪਤਾ ਹੀ ਨਹੀਂ ਲੱਗਦਾ ਕਿੱਥੇ ਗਿਰ ਗਿਆ।
ਬਿਲਕੁਲ। ਕੀ ਨਾਮ ਹੈ ਜੀ?
ਤਰਸੇਮ ਲਾਲ ਜੀ।
ਕਿੰਨਾ ਕੰਮ ਕੀਤਾ?
ਕੰਮ ਕਾ ਵਾਹਵਾ ਦੇਰ ਕੀਤਾ ਜੀ।
ਕੀ ਕਰਦੇ ਰਹੇ ਜੀ, ਦਿਹਾੜੀ?
ਨਾ ਜੀ, ਅੰਮ੍ਰਿਤ ਅੰਮ੍ਰਿਤਸਰ ਗਰਮਾਲ ਦੇ ਘਰ।
ਕਾਹਦੇ ਜੀ?
ਗਰਮਾਲ ਦਾ ਕੰਬਲ ਜਿੱਥੇ ਬਣਦੇ।
ਅੱਛਾ।
ਹਾਂਜੀ।
ਗਰਮਾਲੇ ਬਣਦੇ ਜੀ ਜਿੱਥੇ?
ਗਰਮ ਕੰਬਲ ਬਣਦੇ ਜੀ।
ਗਰਮ ਕੰਬਲ, ਅੱਛਾ ਅੱਛਾ ਜੀ।
ਹਾਂਜੀ।
ਠੀਕ ਹੈ। ਤੇ ਹੁਣ ਇਹ ਹਾਲਾਤ ਜਿਹੜੇ ਪਹਿਲਾਂ ਅਠਾਸੀ ਦੇ ਵਿੱਚ ਵੀ ਦੇਖੇ ਜੀ?
ਅਠਾਸੀ ਦਾ ਤਰਵੰਜਾ ਪਚਵੰਜਾ ਚ ਇਹ ਕਿਹੜਾ ਕੰਮ ਹੋਇਆ ਜੀ।
ਹੂੰ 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 ਹੂੰ।
ਪਚਵੰਜਾ ਤੇ ਅਠਾਸੀ ਦੇ ਵਿੱਚ ਤੇ ਮੈਂ ਜਦੋਂ ਉਦੋਂ ਮੈਂ ਅੰਮ੍ਰਿਤਸਰ ਸੀ।
ਅਠਾਸੀ ਚ ਅੰਮ੍ਰਿਤਸਰ ਸੀਗੇ?
ਹਾਂਜੀ।
ਠੀਕ ਹੈ।
ਤੇ ਘਰ ਦੇ ਇਹ ਬੱਚਾ ਮੇਰਾ ਤੇਰਾਂ ਕੁ ਸਾਲ ਦਾ ਸੀ, ਬਾਕੀ ਇਹ ਹੀ ਘਰ ਤੇ ਡੈਡੀ ਮੇਰਾ ਕਲਾਨੌਰ ਰਹਿੰਦਾ, ਭਰਾ ਮੇਰੇ ਤਿੰਨ ਕਲਾਨੌਰ ਸੀ। ਉਹਨੂੰ ਪਤਾ ਲੱਗਾ ਤੇ ਉਹ ਨਾਨਕੇ ਤੇ ਫਿਰ ਇਹਨਾਂ ਨੂੰ ਕੱਢਿਆ ਇੱਥੋਂ ਤੇ ਫਿਰ ਫੋਕਲ ਪੁਆਇੰਟ ਦੇ ਜਿਹੜੇ ਉਹ ਮਰੀਜ਼ਾਂ ਦੇ ਕੋ ਬਣਾਏ ਦੇ ਡਾਕਟਰਾਂ ਦੇ ਘਰ, ਉੱਥੇ ਜਾ ਕੇ ਫਿਰ ਉਹਨਾਂ ਨੂੰ ਛੱਡ ਕੇ ਆਏ।
ਅਠਾਸੀ ਦੇ ਹਾਲਾਤਾਂ ਨਾਲੋਂ ਜ਼ਿਆਦਾ ਮਾੜੇ ਹਾਲਾਤ ਹੋਏ ਨੇ।
ਹਾਂਜੀ।
ਬਿਲਕੁਲ। ਸੋ ਬਿਲਕੁਲ ਹਾਲਾਤ ਬਹੁਤ ਮਾੜੇ ਆ ਜੀ। ਆ ਮੈਂ ਤੁਹਾਨੂੰ ਇੱਕ ਵਾਰ ਜ- ਜਲਦੀ ਜਲਦੀ ਚ ਦਿਖਾ ਦਿਆਂ। ਪੂਰਾ ਪਿੰਡ ਜਿਹੜਾ ਹੈਗਾ ਜਾਂ ਪੂਰੀ ਇਹ ਆਬਾਦੀ ਹੈ ਜਿਹੜੀ ਹੈ, ਉਹ ਆਪਣੀ ਛੱਤਾਂ ਦੇ ਉੱਤੇ ਗੁਜ਼ਾਰ ਰਹੀ ਹੈ ਰਾਤ ਦਿਨ। ਨਾ ਕਿਸੇ ਤਰ੍ਹਾਂ ਦੀ ਕੋਈ ਮੱਛਰਦਾਨੀ ਹੈ, ਬੱਚਿਆਂ ਨੂੰ ਪ੍ਰੋਬਲਮ ਆ ਰਹੀ ਹੈ, ਪਾਣੀ ਗੰਦਾ ਹੈ, ਪ- ਗੰਦੇ ਪਾਣੀ ਦੇ ਕਰਕੇ ਇਹਨਾਂ ਨੂੰ ਕੋਈ ਵੀ ਸਮੱਸਿਆ ਹੋ ਸਕਦੀ ਹੈ। ਇਸ ਕਰਕੇ ਇਹਨਾਂ ਨੂੰ ਇੱਥੋਂ ਜਾਂ ਤਾਂ ਸ਼ਿਫਟ ਕੀਤਾ ਜਾਵੇ ਜਾਂ ਕੋਈ ਇਹਨਾਂ ਦੇ ਲਈ ਪ੍ਰਬੰਧ ਕੀਤੇ ਜਾਣ, ਕਿਉਂਕਿ ਸ- ਨਾ ਕੋਈ ਖਾਣ ਪੀਣ ਦੀ ਸਮੱਗਰੀ ਆਈ ਹੈ ਨਾ ਕੁਛ। ਇਹ ਕਿਹਾ ਜਾਂਦਾ ਵੀ ਇਹ ਸਰਕਾਰਾਂ ਦੇਖ ਰਹੀਆਂ, ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ ਜੀ। ਤਿਆਰ ਨੂੰ ਪਤਾ ਨਹੀਂ ਕੀ ਯਾਰ, ਇੱਥੇ ਤੁਸੀਂ ਅਮ, ਪੱਗਾਂ ਬੰਨਣੀਆਂ। ਹਾਂਜੀ।
ਦੁੱਧ ਤੋਂ ਬਿਨਾ ਚਾਹ ਨਹੀਂ ਪੀ ਸਕੇ ਬੱਚੇ।
ਬੱਚੇ ਭੁੱਖੇ ਹੀ ਆ।
ਨਾ ਬੱਚਿਆਂ ਨੂੰ ਦੁੱਧ ਮਿਲਿਆ ਛੋਟਿਆਂ ਨੂੰ।
ਜਿਹੜੇ ਬੱਚੇ ਜਿਹੜੇ ਬੱਚੇ ਵਗੈਰਾ ਡੰਗਰ ਪਸ਼ੂ ਜੀ?
ਉਹਨੂੰ ਪੱਠੇ ਨਹੀਂ ਪਏ।
ਪੱਠੇ ਨਹੀਂ ਪਏ, ਉਹਨਾਂ ਦੁੱਧ ਕਿੱਥੋਂ ਦੇਣਾ ਜੀ?
ਦੁੱਧ ਤਾਂ ਦੁੱਧ ਭਾਜੀ, ਜਿਵੇਂ ਹੁਣ ਪਸ਼ੂ, ਜਿਵੇਂ ਤੁਹਾਡੇ ਬਹੁਤ ਜ਼ਿਆਦਾ ਪਾਣੀ ਆ ਗਿਆ, ਪਸ਼ੂ ਬੈਠ ਨਹੀਂ ਸਕਦਾ, ਖੜਾ ਹੀ ਹੈ।
ਖੜੇ ਨੇ, ਖੜੇ ਖੜੇ ਨੇ।
ਖੜੇ ਥੱਕ ਜਾਣਾ ਉਹਨਾਂ ਨੇ।
ਤਿੰਨ ਤਿੰਨ ਚਾਰ ਚਾਰ ਦਿਨ ਹੋ ਗਏ ਖੜੇ ਹੀ, ਕਾਫੀ ਚਿਰ ਹੋ ਗਿਆ ਖੜੋਤੇ ਤੇ। ਹੁਣ ਕੱਢ ਕੇ ਕਦੀ ਉੱਧਰ ਬਾਲਦੇ ਤੇ ਕਦੀ ਉੱਧਰ, ਪਾਣੀ ਵੀ ਕਾਫੀ ਬਹੁਤ ਜ਼ਿਆਦਾ।
ਸੋ ਬਿਲਕੁਲ ਜੀ, ਹਾਂ, ਹਾਂ, ਤੁਹਾਨੂੰ ਹਾਲਾਤ ਅਸੀਂ ਦਿਖਾਏ ਆ, ਅ, ਆਪ ਇੱਥੇ ਆ ਕੇ ਪਹੁੰਚ ਕੇ ਤੇ ਤੁਸੀਂ ਵੇਖਿਆ ਸਾਰੇ ਹਾਲਾਤ। ਤਾਂ ਜੇ ਸਰਕਾਰਾਂ ਨੇ ਨਹੀਂ ਕੁਝ ਕਰਨਾ ਤਾਂ ਅਸੀਂ ਸਮਾਜ ਸੇਵੀ ਵੀਰਾਂ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਆਬਾਦੀਆਂ ਦੇ ਵਿੱਚ, ਇਹਨਾਂ ਪਿੰਡਾਂ ਦੇ ਵਿੱਚ ਜ਼ਰੂਰ ਆਇਆ ਜਾਵੇ। ਅ, ਕਿਸ਼ਤੀਆਂ ਜਿਹੜੀਆਂ ਲੱਗੀਆਂ ਹੋਈਆਂ, ਤਾਂ ਕਿਸ਼ਤੀਆਂ ਤੱਕ ਹੀ ਤੁਸੀਂ ਆਪਣੀ ਸਮੱਗਰੀ ਕੁਝ ਦੇਣਾ ਚਾਹੁੰਦੇ ਹੋ, ਕਿਉਂਕਿ ਇਹ ਬ- ਮਨਜੋਤ ਬਾਈ ਹੋਰੀ ਜਿਹੜੇ ਹੈਗੇ ਆ ਬਾਬਾ ਦੀਪ ਸਿੰਘ ਸੇਵਾ ਦਲ ਵਾਲੇ, ਸੇਵਾ ਸੁਸਾਇਟੀ, ਉਹ ਗੜ੍ਹਦੀਵਾਲ ਵਾਲੇ ਵੀਰ, ਤਾਂ ਉਹ ਇੱਕ ਵਿਸ਼ਵਾਸ ਵਾਲੇ ਹੈਗੇ ਆ। ਹੋਰ ਵੀ ਵੀਰ ਜਿਹੜੇ ਹੈਗੇ ਆ ਇੱਥੇ ਵਿਸ਼ਵਾਸ ਵਾਲੇ ਆ, ਅਜਿਹੀ ਆਫਤ ਦੇ ਵਿੱਚ ਵੈਸੇ ਵੀ ਕਿਸੇ ਦਾ ਕੋਈ ਖਾਂਦਾ ਨਹੀਂ ਹੁੰਦਾ।
ਲੋ ਜੀ, ਇਹ ਤੇ ਹੈਗੀ ਸੀਗੀ ਇੱਕ ਮਤਲਬ ਕਿ ਇੱਕ ਪਿੰਡ ਦੀ ਇੱਕ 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 ਪਿੰਡ ਦਾ ਹੈ, ਠੀਕ ਹੈ।
ਇੱਕ ਪਿੰਡ ਪਿੰਡ ਦੇ ਘਰ ਦੇ।
ਤੇ ਉਹਨਾਂ ਨੇ ਕਿਹਾ ਸੀਗਾ ਕਿ ਜਦੋਂ ਅਠਾਸੀ ਦੇ ਵਿੱਚ ਹੜ੍ਹ ਆਇਆ ਸੀ ਨਾ, ਸਮਝ ਲਓ ਕਿ ਸੈਂਤੀ ਸਾਲ ਹੋ ਗਏ ਨੇ, ਅਠਾਸੀ, ਬਾਰਾਂ ਤੇ ਪੱਚੀ, ਸੈਂਤੀ ਸਾਲਾਂ ਬਾਅਦ ਜਿਹੜਾ ਦੁਬਾਰਾ ਹੜ੍ਹ ਆਇਆ ਨਾ, ਉਹ ਅਠਾਸੀ ਨਾਲੋਂ ਵੀ ਵੱਧ ਭੈੜਾ ਆਇਆ।
ਭੈੜਾ ਆਇਆ, ਹਾਲਾਤ ਜ਼ਿਆਦਾ ਬੱਤਰ ਹੋ ਗਏ ਨੇ।
ਠੀਕ ਹੈ, ਕਿਉਂਕਿ ਉਹ ਬਾਬਾ ਜੀ ਨੇ ਦੱਸਿਆ ਸੀ ਨਾ, ਬਾਬਾ ਜੀ ਕਹਿੰਦੇ ਸੀਗੇ ਕਿ ਅਠਾਸੀ ਵਾਲੇ ਹੜ੍ਹ ਜਦੋਂ ਆਇਆ ਨਾ ਤੇ ਪਾਣੀ ਉਹ ਪੁਲਾਂ ਤੱਕ ਸੀਗਾ।
ਤੇ ਅਸੀਂ ਇਹਦੇ ਵਿੱਚ ਹੀ ਕਹਿੰਦੇ ਮਾਰੇ ਗਏ ਕਿ ਅਸੀਂ ਕਿਹਾ ਕਿ ਇਹਨਾਂ ਨੇ ਪਾਣੀ ਨੇ ਕਿਹੜਾ ਅੱਗੇ ਆ ਜਾਣਾ ਵਾ।
ਕਿ ਆਪਣੇ ਦੌਰ ਦਾ ਜਿਹੜਾ ਅਠਾਸੀ ਦਾ ਹੜ੍ਹ ਸੀ ਨਾ, ਉਹ ਲੋਕਾਂ ਵਾਸਤੇ ਸਮਝ ਲਓ ਬੜੀ ਬੇ ਬੜੀ ਤਬਾਹੀ ਦਾ ਹੜ੍ਹ ਸੀਗਾ।
ਲੇਕਿਨ ਅੰਮਾ ਜਿਹੜੀ ਆ ਉਹ ਕੀ ਕਹਿੰਦੀ ਸੀ ਕਿ ਉਦੋਂ ਵੀ ਬੜੇ ਮਾੜੇ ਹਾਲਾਤ ਸਨ, ਕਿਉਂਕਿ ਲੋਕਾਂ ਨੇ ਉਸ ਚੀਜ਼ ਨੂੰ ਵੇਖਿਆ ਹੋਇਆ।
ਹਾਂ, ਹਾਏ ਹਾਏ,
ਤੇ ਬਾਕੀ ਜੇ ਅਗਰ ਇੱਧਰ ਦੀ ਗੱਲ ਕਰੀਏ ਤੇ ਵੇਖੋ ਪੂਰਾ ਪਿੰਡ ਡੁੱਬਿਆ, ਲੋਕਾਂ ਦੇ ਮਾਲ ਡੰਗਰ ਰੁੜ ਗਿਆ, ਲੋਕਾਂ ਦੇ ਘਰ ਜਿਹੜੇ ਨੇ ਉਹ ਸਮਝੋ ਕਿ ਇੱਕ ਹਿਸਾਬ ਦੇ ਬਰਬਾਦ ਹੋ ਗਏ। ਹਰ ਚੀਜ਼ ਉਹ ਜਾਂ ਉਹਨਾਂ ਨੇ ਉਹਨਾਂ ਨੇ ਕਿੰਨਾ ਸੋਹਣਾ ਘਰ ਬਣਾਇਆ ਹੋਇਆ ਸੀ, ਹਰ ਕਮਰਾ ਇੰਨਾ ਵੈਲ ਫਰਨਿਸ਼ਡ ਕੀਤਾ ਹੋਇਆ ਸੀ, ਜਿਹੜਾ ਸਾਰਾ ਇੰਝ
ਓਏ ਹੋਏ। ਹਾਂ, ਤੇ ਹੋਰ ਯਕੀਨ ਤੁਹਾਨੂੰ ਪਤਾ ਖੜੇ ਪਾਣੀ ਦੇ ਵਿੱਚ ਜਿਹੜੀਆਂ ਫਰਨੀਚਰ ਵਗੈਰਾ ਜੋ ਚੀਜ਼ਾਂ ਨੇ ਨਾ, ਠੀਕ ਹੈ, ਇਹ ਆ ਕਿੱਥੋਂ ਆ ਗਈ ਵਿੱਚ।
ਉਹ ਸਾਰੀਆਂ ਉਹ ਸਾਰੀਆਂ ਖਰਾਬ ਹੋਈਆਂ।
ਬਾਕੀ ਇਹ ਵੇ ਕਿ ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਪੰਜਾਬੀ ਸ਼ੁਰੂ ਤੋਂ ਹੀ ਮੁਸੀਬਤਾਂ ਆਫਤਾਂ ਦੇ ਨਾਲ ਘਿਰੇ ਹੋਏ ਨੇ।
ਬਿਲਕੁਲ।
Punjab ਦੇ ਉੱਤੇ ਸਮਝ ਲਓ ਕਿ ਪਹਿਲੇ ਵੀ ਮੁਸੀਬਤਾਂ ਸੀਗੀਆਂ ਤੇ Punjab ਦੇ ਉੱਤੇ ਹੁਣ ਵੀ ਮੁਸੀਬਤਾਂ ਨੇ, ਪਰ ਇਹ ਪੰਜਾਬੀਆਂ ਦੇ ਦਿਲ ਵੇਖ ਲਓ, ਇਹ ਇਸ ਮੁਸੀਬਤ ਨੂੰ ਵੀ ਐਡਾ ਕੋਈ ਸੀਰੀਅਸ ਨਹੀਂ ਲੈਂਦੇ ਪਏ ਨੇ, ਹੱਤਾ ਕਿ ਤਬਾਹੀ ਹੋ ਰਹੀ ਬੜੀ।
ਅੱਛਾ, ਇੱਕ ਵੇਖੋ, ਮੈਂ ਇੱਥੋਂ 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 ਤੱਕ ਕਹਿੰਦੀ ਹਾਂ ਕਿ ਮੈਂ ਚੜ੍ਹਦੇ Punjab ਦੀ ਇੱਕ ਚੀਜ਼ ਮੈਨੂੰ ਬਹੁਤ ਵਧੀਆ ਲੱਗੀ ਹੈ ਕਿ ਜਿਵੇਂ ਵੀਡੀਓ 'ਤੇ ਕਮੈਂਟ ਕਰਦੇ ਹੋਏ ਸੀ ਕਿ ਵੀਰੇ ਜਿੱਧਰ ਵਾਲੀ ਸਾਈਡ 'ਤੇ ਤੇ Punjab ਦੇ ਵਿੱਚ ਜੇ ਪਤਾ ਹੜ੍ਹ ਆਏ ਹੋਏ ਤੇ ਜਿਹੜੇ ਆਲੇ ਦੁਆਲੇ ਭੈਣ ਭਰਾ ਨੇ ਜਿਹੜੇ ਕੋਈ ਮਤਲਬ ਸੁਰੱਖਿਅਤ ਨੇ, ਜਿਹੜੇ ਇੰਝ ਮਤਲਬ ਖਾਂਦੇ ਪੀਂਦੇ ਨੇ, ਉਹ ਜਿੱਥੋਂ ਤੱਕ ਹੋ ਸਕਦਾ ਟਰਾਲੀਆਂ ਦੀ ਟਰਾਲੀਆਂ ਭਰ ਕੇ ਅਪ ਚਾਰਾ ਚਾਰਾ ਲੈ ਕੇ ਜਾਂਦੇ ਨੇ ਜਾਨਵਰਾਂ ਵਾਸਤੇ, ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਰਾਸ਼ਨ ਜਾਂਦੇ ਆ।
ਹੂੰ ਹਾਂ, ਰਾਸ਼ਨ ਦੀਆਂ, ਚਾਰੇ ਦੀਆਂ।
ਬਾਕੀ ਵੇਖਿਆ ਜਾਏ ਜਿੰਨੇ ਕੁ Punjab 'ਚ ਗੁਰਦੁਆਰੇ ਨੇ, ਉੱਥੇ ਕੋਈ ਭੁੱਖਾ ਨਹੀਂ ਮਰਨ ਲੱਗਾ ਹੈ।
ਹਾਂ ਬਿਲਕੁਲ।
ਬਾਕੀ ਰਹਿ ਰਹੀ ਗੱਲ ਲਹਿੰਦੇ Punjab ਦੀ, ਤੇ ਲਹਿੰਦੇ Punjab ਦੇ ਵਿੱਚ ਵੀ ਹਾਲਾਤ ਇੱਦਾਂ ਹੀ ਬਹੁਤ ਹੀ ਮਾੜੇ ਨੇ।
ਓਏ ਹੋਏ,
ਪਰ ਇੱਕ ਚੀਜ਼ ਮੈਨੂੰ ਚੜ੍ਹਦੇ Punjab ਦੀ ਬਹੁਤ ਵਧੀਆ ਲੱਗਦੀ ਹੈ ਕਿ ਕੋਈ ਮੁਸੀਬਤ, ਕੋਈ ਪਰੇਸ਼ਾਨੀ ਆ ਜਾਏ ਤੇ ਸਾਰੇ ਯਕਮੁੱਠ ਹੋ ਜਾਂਦੇ ਨੇ, ਇਕੱਠੇ ਹੋ ਜਾਂਦੇ ਨੇ।
ਬੜੇ ਮਾੜੇ ਹੋਏ ਪਏ ਨੇ। ਹਾਂ, ਇਕੱਠੇ ਹੋ ਜਾਂਦੇ ਨੇ।
ਤੇ ਇੰਝ ਹੀ ਸਾਨੂੰ ਇਹ ਅਸੀਂ ਇਹ ਅਪੀਲ ਕਰਨੇ ਆ ਕਿ ਦੋਵਾਂ ਪਾਸਿਆਂ ਦੀਆਂ ਜਿਹੜੀਆਂ ਗੌਰਮੈਂਟ ਨੇ, ਕਮ ਸੇ ਕਮ ਉਹ ਵੀ ਆਪਣਾ ਕੋਈ ਕਿਰਦਾਰ ਅਦਾ ਕਰਨ।
ਹਾਂ, ਨਹੀਂ ਹੁਣ ਦੇਖੋ,
ਕਮ ਸੇ ਕਮ ਜਿਹੜੇ ਇੰਝ ਵਿਚਾਰੇ ਬੇਘਰ ਹੋ ਕੇ ਦਰਬਦਰ ਹੋ ਕੇ ਬੈਠੇ ਹੋਏ ਨੇ, ਉਹਨਾਂ ਨੂੰ ਕੋਈ ਸ਼ੈਲਟਰ ਪ੍ਰੋਵਾਈਡ ਕੀਤੇ ਜਾਣ, ਉਹਨਾਂ ਨੂੰ ਖਾਣ ਪੀਣ ਦੀਆਂ ਚੀਜ਼ਾਂ ਦਿੱਤੀਆਂ ਜਾਣ ਜਿਹੜੀ ਉਹਨਾਂ ਦੀ ਬੇਸਿਕ ਨੀਡ ਹੈ।
ਠੀਕ ਹੈ, ਤੇ ਉਹ ਕਹਿੰਦੇ ਨੇ ਹੈਲੀਕਾਪਟਰ ਤੋਂ ਸਮਾਨ ਸੁੱਟਣ ਦੇ ਨੇ। ਯਾਰ ਕੋ ਮੈਨੂੰ ਇਹ ਸਮਝ, ਹੈਲੀਕਾਪਟਰ ਸਮਾਨ ਸੁੱਟਣ ਕਿਸੇ ਨੂੰ ਕਿਸੇ ਦੇ ਕੋਠੇ ਤੇ ਡਿੱਗ ਪਿਆ ਤੇ ਕਿਸੇ ਦਾ ਪਾਣੀ 'ਚ ਡਿੱਗ ਪਿਆ,
ਕੀ ਕਹਿੰਦੇ ਪਏ ਉਹ? ਕਹਿੰਦੇ ਬਾਏ ਹੈਂਡ ਦੇਣ ਤੇ ਸਾਨੂੰ ਕੁਝ ਪਤਾ ਵੀ ਚੱਲੇ, ਕੋਈ ਕਿਤੇ ਡਿੱਗਣ ਦਿਆ, ਕੋਈ ਕਿਤੇ ਡਿੱਗਣ ਦਿਆ।
ਪਤਾ ਵੀ ਚੱਲਿਆ। ਆਰਮੀ ਉਹਨੇ ਕਿਹਾ ਖੈਰ ਆਰਮੀ ਆਲੂ ਦੀ ਸਬਜ਼ੀ ਤੇ ਨਾਲ ਫੁਲਕੇ ਦੇ ਕੇ ਗਈ ਹੈ।
ਹਾਂ, ਨਾਲ ਫੁਲਕੇ ਦੇ ਕੇ ਗਈ ਆ, ਕੋਈ ਕਿਤੇ ਡਿੱਗਣ ਦਿਆ।
ਠੀਕ ਹੈ।
ਤੇ ਹੁਣ ਉਹਨਾਂ ਨੇ ਇਹ ਥੋੜ੍ਹੀ ਹੈ ਕਿ ਭੱਜ ਭੱਜ ਕੇ ਪਾਣੀਆਂ ਦੇ ਵਿੱਚੋਂ ਜਾ ਕੇ ਫੜ ਕੇ ਲਿਆਉਣਾ ਵਾ।
ਹਾਂ, ਅੱਲਾ ਮਾਫ ਕਰੇ, ਤੋਬਾ।
ਇੰਜ ਨਹੀਂ ਹੋਣਾ ਚਾਹੀਦਾ। ਕਮ ਸੇ ਕਮ ਤੁਸੀਂ ਬੇੜੀਆਂ ਤੇ ਆਓ, ਆ ਕੇ ਉਹਨਾਂ ਦੇ ਬਾਏ ਹੈਂਡ ਉਹਨਾਂ ਨੂੰ ਚੀਜ਼ਾਂ ਦੇ ਕੇ ਜਾਓ ਤਾਂ ਕਿ ਉਹਨਾਂ ਨੂੰ ਪਤਾ ਵੀ ਚੱਲੇ।
ਔਖਾ ਵੇਲਾ ਨਾ ਬਿਲਕੁਲ ਬਣਦਾ ਹੀ ਇਹੀ ਹੈ, ਤਰੀਕਾਕਾਰ ਇਹੀ ਹੈ। ਠੀਕ ਹੈ, ਜਿਹੜੇ ਸਿਆਸਤਦਾਨ ਨੇ ਆਣ ਪਾਣੀ 'ਚ ਉਤਰਨ, ਉਤਰਨ, ਜਾ ਕੇ ਵੇਖਣ ਲੋਕਾਂ ਦੀ ਸਮਾ ਅ, ਸਮੱਸਿਆ ਵੇਖਣ ਜਾ ਕੇ ਤੇ ਸੁਣਨ ਕਿ ਭਾਈਜਾਨ ਕੀ ਭਾਅ ਵਿਕਦੀ ਪਈ ਹੈ। ਅਸੀਂ ਤੇ ਬੈਠੇ ਹਾਂ ਸੁੱਖ 'ਚ।
ਜਦੋਂ ਵੋਟ ਜਦੋਂ ਵੋਟ ਲੈਣੇ ਹੁੰਦੇ ਨੇ, ਉਦੋਂ ਤੇ ਲੋਕਾਂ ਦੇ ਘਰ ਘਰ, ਇੱਕ ਇੱਕ ਘਰ ਦਾ ਜਾ ਕੇ ਬੂਹਾ ਖੜਕਾਉਂਦੇ ਨੇ।
ਉਦੋਂ ਕਹਿੰਦੇ ਨੇ ਅਸੀਂ ਤੁਹਾਡੇ ਖਾਦਮ, ਅਸੀਂ ਤੁਹਾਡੇ ਨੌਕਰ, ਠੀਕ ਹੈ ਜੀ, ਅਸੀਂ ਕਰਾਂਗੇ ਤੁਹਾਡੇ ਕੰਮ, ਇਹ ਉਹ। ਤੇ ਹੁਣ ਜਦੋਂ ਲੋੜ ਪਈ ਹੈ, ਠੀਕ ਹੈ, ਉਹ ਕੀ ਕਹਿੰਦੇ ਨੇ ਕਿ ਆਪਣਾ ਖੋਤੇ ਦੀ ਪੈ ਗਈ ਲੋੜ ਤੇ ਖੋਤਾ ਚੜ੍ਹ ਗਿਆ ਪਹਾੜ ਤੇ, ਠੀਕ ਹੈ। ਇਹ ਲੋਕ ਉਹ ਨੇ ਕਿ ਆਪ ਪਹਾੜ ਤੇ ਚੜ੍ਹ ਕੇ ਬੈਠੇ ਹੋਏ ਨੇ ਤੇ ਜਿਹੜੇ ਥੱਲੇ ਪਿਸਦੇ ਪਏ ਨੇ, ਜਿਨ੍ਹਾਂ ਦੇ ਉੱਤੇ ਜ਼ਵਾਲ ਆਇਆ ਹੈ ਵੇ, ਠੀਕ ਹੈ, ਬਸ ਉਹ ਉੱਤੇ ਜਹਾਜ਼ ਤੇ ਆਉਂਦੇ ਨੇ, ਕੁੜ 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 ਘੁੰਮ ਕੇ ਤੇ ਬਸ ਫਿਰ ਕੇ ਚੱਕਰ ਮਾਰ ਚੱਲ ਜਾਂਦੇ ਨੇ।
ਕਰ ਕਰਕੇ ਫੇਰ ਕੇ ਤੋਂ ਅੱਛਾ, ਉਹ ਬੀ- ਬੀਬੀ ਜਾਨ ਕਹਿੰਦੇ ਸੀ ਕਿ ਕਈ ਬੱਚੇ ਨੇ ਜਿਹੜੇ ਦੁੱਧ ਪੀਂਦੇ ਨੇ, ਉਹ ਦੁੱਧ ਪੀਣ ਤੋਂ ਵੀ ਮਹਿਰੂਮ ਹੋਏ ਪਏ ਨੇ। ਹੁਣ ਜਿਹੜਾ ਛੋਟਾ ਬੱਚਾ, ਉਹਨੂੰ ਤੇ ਨਹੀਂ ਨਾ ਸਮਝ ਆਉਂਦੀ।
ਯਾਰ, ਪਸ਼ੂ ਨੇ- ਪਸ਼ੂ ਨੇ ਚਾਰ ਚਾਰ ਦਿਨ ਹੋ ਗਿਆ ਪਸ਼ੂ ਖੜੇ ਨੇ, ਠੀਕ ਹੈ, ਉਹ ਬਹਿਣਗੇ, ਕੋਈ ਰਿਲੈਕਸੇਸ਼ਨ ਕਰਨਗੇ, ਕੋਈ ਚਾਰਾ ਮਿਲੇਗਾ ਤੇ ਕੋਈ ਦੁੱਧ ਦਾ ਘੁੱਟ ਦੇਣਗੀਆਂ।
ਖਲੋਤੇ ਨੇ। ਬਿਲਕੁਲ।
ਠੀਕ ਹੈ।
ਬਾਕੀ ਉਹਨਾਂ ਨੇ ਭਾਜੀ ਨੇ ਕਿਹਾ ਕਿ ਮੇਰੇ ਕਿੰਨੇ ਜਾਨਵਰ ਜਿਹੜੇ ਨੇ ਉਹ ਮਰ ਗਏ ਨੇ। ਮਤਲਬ ਇਹ ਉਹ ਹਾਲਾਤ ਨੇ ਕਿ ਸਾਨੂੰ ਰੱਬ ਕੋਲ ਦੁਆ ਕਰਨੀ ਚਾਹੀਦੀ ਹੈ, ਰੱਬ ਹੈ ਜਿਹੜੀ ਆਫਤ ਨੂੰ ਦੂਰ ਕਰੇ। ਬਾਕੀ ਇਹ ਵਾ ਕਿ ਸਾਰੇ ਮਿਲ ਜੁਲ ਕੇ ਜਿੰਨਾ ਹੋ ਸਕਦਾ ਹੈ, ਇੱਕ ਦੂਸਰੇ ਦੀ ਮਦਦ ਕਰੋ।
ਬਿਲਕੁਲ, ਹੈਲਪ ਕਰਨ ਕੋ ਲੋਕੀ ਜਿਨ੍ਹਾਂ ਕੋ ਚਾਰਾ ਖੜਾ ਹੈ, ਠੀਕ ਹੈ, ਉਹ ਚਾਰਾ ਆਪਣਾ ਪ੍ਰੋਵਾਈਡ ਕਰ ਦੇਣ ਕਿ ਯਾਰ ਜਿਨ੍ਹਾਂ ਦੇ ਪਸ਼ੂ ਹੈਗੇ ਨੇ, ਪਸ਼ੂ ਤੇ ਨਾ ਮਰਨ। ਫਿਰ ਉਸ ਤੋਂ ਬਾਅਦ ਜਿਨ੍ਹਾਂ ਦੇ ਕੋਲ ਖਾਣ ਪੀਣ ਦਾ ਸਮਾਨ ਹੈਗਾ, ਜਿਹੜੇ ਰੱਜਦੇ ਪੁੱਜਦੇ ਨੇ, ਉਹ ਯਾਰ ਐਸੀ ਜਗ੍ਹਾ ਤੇ ਜਾਣ, ਠੀਕ ਹੈ, ਖੁਦਾ ਦੀ ਕਸਮ ਹੈ।
ਜਿਹੜੇ ਨਹੀਂ ਵੀ ਰੱਜਦੇ ਪੁੱਜਦੇ ਨਾ, ਉਹ ਵੀ ਜਿੰਨੀ ਹੋ ਸਕਦਾ ਕਿਸੇ ਦੀ ਮਦਦ ਕਰਨ।
ਬਿਲਕੁਲ, ਉਹ ਯਾਰ ਇਸ ਟਾਈਮ ਤੇ ਲੋੜ ਏ, ਇਸ ਟਾਈਮ ਤੇ ਲੋੜ ਏ, ਪਰੇਸ਼ਾਨੀ ਦੇ ਵਿੱਚ ਤੇ ਲੋੜ ਏ। ਜਦੋਂ ਪਰੇਸ਼ਾਨੀ ਲੰਘ ਗਈ, ਪਾਣੀ ਲੱਥ ਗਿਆ, ਲ- ਲੱਥਣਾ ਤੇ ਹੈ ਹੀ ਹੈ ਵੇ। ਜੇ ਅੱਜ ਅ, Punjab ਦੇ ਉੱਤੇ ਭੈੜਾ ਟਾਈਮ ਆਇਆ ਨਾ, ਤੇ ਕੱਲ Punjab ਤੇ ਸੌਖਾ ਟਾਈਮ ਹੋਣਾ।
ਸੌਖਾ ਵੀ ਆਏਗਾ,
ਠੀਕ ਹੈ, ਸੌਖੇ ਟਾਈਮ ਤੇ ਹਰ ਕੋਈ ਭੱਜਦਾ Punjab ਵੱਲ ਨੂੰ। ਹੁਣ ਜਦੋਂ Punjab ਤੇ ਔਖਾ ਟਾਈਮ ਆਇਆ ਤੇ ਕੋਈ ਵੀ ਮੂੰਹ ਨਹੀਂ ਕਰਦਾ ਪਿਆ ਇੱਧਰ ਨੂੰ, ਠੀਕ ਹੈ। ਤੇ ਬਾਕੀ ਸਾਰੇ ਭੈਣ ਭਰਾ ਦੁਆ ਕਰੋ ਕਿ ਜਲਦੀ ਤੋਂ ਜਲਦੀ Punjab ਤੋਂ ਜਿਹੜਾ ਹੜ੍ਹ ਆਇਆ ਖਲੋਤਾ, ਜਲਦੀ ਤੋਂ ਜਲਦੀ ਲੱਥ ਜਾਵੇ। ਸਾਰੇ ਭੈਣ ਭਰਾ ਨਾ ਅ, ਸੁੱਖੀ ਸ਼ਾਂਤੀ ਆਪਣੇ ਘਰਾਂ 'ਚ ਵਸਣ ਔਰ ਇਹ ਜਿਹੜੀ ਮੁਸੀਬਤ, ਪਰੇਸ਼ਾਨੀ, ਆਫਤ ਆਈ ਹੋਈ ਹੈ, ਇਹ ਜਲਦੀ ਤੋਂ ਜਲਦੀ ਲੱਥ ਜਾਵੇ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖੋ।
ਰੱਬ ਰਾਖਾ।